ਹਾਂਜੀ। ਠੀਕ ਹੈ, ਹੌਲੀ ਹੌਲੀ ਹੋਊਗਾ।
ਹਾਂਜੀ, good evening, good evening, good evening ਬਈ ਸਭ ਨੂੰ ਸਤਿ ਸ਼੍ਰੀ ਅਕਾਲ। ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਡੀ ਅੱਜ ਦੀ ਕਲਾਸ ਦੇ ਸੈਸ਼ਨ ਦੇ ਵਿੱਚ। Good evening, good evening, good evening, ਸਭ ਨੂੰ ਸਤਿ ਸ਼੍ਰੀ ਅਕਾਲ। ਹਾਂਜੀ, ਠੀਕ ਹੋ ਬਈ ਸਾਰੇ? ਚਲੋ ਤੇ ਅੱਛਾ ਜੀ, ਆਪਾਂ ਕਰ ਰਹੇ ਹਾਂ ਬਈ PSTET ਦੀ ਸਪੈਸ਼ਲ ਕਲਾਸ, ਐਸਐਸਟੀ ਦੀ ਕਲਾਸ, ਤੇ ਇਹਦੇ ਵਿੱਚ ਅਸੀਂ ਨਾ ਸੀਰੀਜ਼ ਸ਼ੁਰੂ ਕੀਤੀ ਹੈ ਤੁਹਾਡੀ PSTET ਤੋਂ ਲੈ ਕੇ ਜਿੰਨੇ ਵੀ ਸਾਡੇ ਹੋਰ ਐਗਜ਼ਾਮਸ ਹੈਗੇ ਨੇ, ਭਾਵੇਂ ਉਹ CTET ਹੈ, ਭਾਵੇਂ ਉਹ ਐਚਟੈਟ ਹੈ ਜਾਂ ਹੋਰ ਅਲੱਗ-ਅਲੱਗ ਸਟੇਟ ਦੇ ਐਗਜ਼ਾਮ ਹੈਗੇ, ਉਹਨਾਂ ਸਾਰਿਆਂ ਨੂੰ ਆਪਾਂ ਸੋਲਵ ਕਰਾਂਗੇ। ਠੀਕ ਹੈ, ਤੇ ਇੱਕ ਕਲਾਸ ਆਪਾਂ ਜਿਹੜਾ ਸਾਡਾ ਦਸੰਬਰ ਦੋ ਹਜ਼ਾਰ ਤੇਰਾਂ ਦਾ ਜਿਹੜਾ ਪੇਪਰ ਸੀਗਾ, ਤੇ ਮੈਂ ਤੁਹਾਨੂੰ ਇੱਕ ਸ਼ਾਇਦ ਤੁਹਾਡੇ ਨਾਲ ਪਹਿਲਾਂ ਵੀ ਗੱਲ ਕੀਤੀ ਸੀ ਵੀ ਇਹ ਹੁਣ ਤੱਕ ਦਾ ਸਭ ਤੋਂ ਟਫੈਸਟ ਐਗਜ਼ਾਮ ਸੀਗਾ PSTET ਦਾ, ਜਿਹਦੇ ਵਿੱਚ ਸਿਰਫ ਇੱਕ ਸੌ ਤਿਹੱਤਰ ਬੰਦਿਆਂ ਨੇ ਪੇਪਰ ਪਾਸ ਕੀਤਾ ਸੀ। ਇਹ ਉਹ ਪੇਪਰ ਸੀਗਾ ਜਿਹਦੇ ਵਿੱਚ ਸਿਰਫ ਇੱਕ ਸੌ ਤਿਹੱਤਰ ਬੰਦੇ PSTET ਦਾ ਪੇਪਰ ਬਈ। ਠੀਕ ਹੈ ਜੀ, ਤਾਂ ਇਹ ਦਸੰਬਰ ਦੋ ਹਜ਼ਾਰ ਤੇਰਾਂ ਦਾ ਜਿਹੜਾ ਪੇਪਰ ਸੀਗਾ PSTET ਦਾ, ਸਿਰਫ ਇੱਕ ਸੌ ਤਿਹੱਤਰ ਬੰਦਿਆਂ ਨੇ ਪਾਸ ਕੀਤਾ ਸੀ। ਠੀਕ ਹੈ, ਚਲੋ ਤੇ ਤੁਸੀਂ ਸਾਡਾ ਬੈਚ ਪਰਚੇਜ਼ ਕਰ ਸਕਦੇ ਹੋਗੇ, ਤੇ ਜੇ ਤੁਸੀਂ ਬੈਚ ਪਰਚੇਜ਼ ਕਰਨਾ ਹੈਗਾ ਤਾਂ ਤੁਹਾਨੂੰ ਅਸੀਂ ਇੱਕ ਆਫਰ ਦੇਣ ਜਾ ਰਹੇ ਹਾਂ ਬੜਾ ਜ਼ਬਰਦਸਤ, ਪੰਜਾਬ ਦਾ ਸਭ ਤੋਂ ਬੈਸਟ ਆਫਰ ਤੁਹਾਨੂੰ ਦੇਵਾਂਗੇ ਅਸੀਂ। ਤੁਸੀਂ ਦੋ ਦਿਨਾਂ ਦੀ ਵੇਟ ਕਰ ਲਓ, ਦਸੰਬਰ ਦੇ ਉੱਪਰ ਆਪਣੇ ਦੁਸ਼ਹਿਰੇ ਦੇ ਉੱਪਰ ਅਸੀਂ ਆਫਰ ਲਾਉਣ ਜਾ ਰਹੇ ਹਾਂਗੇ। ਠੀਕ ਹੈ, ਫਿਰ ਤੁਸੀਂ ਮਾਸਟਰ ਕੇਡਰ ਦਾ ਵੀ ਆਫਰ ਲੈ ਸਕਦੇ ਹੋ ਤੇ ਤੁਸੀਂ PSTET ਦਾ ਵੀ ਆਫਰ ਲੈ ਸਕਦੇ ਹੋ। ਤੁਸੀਂ ਹੈਰਾਨ ਰਹਿ ਜਾਓਗੇ ਵੀ ਕਿਸ ਤਰ੍ਹਾਂ ਦਾ ਆਫਰ ਅਸੀਂ ਦਿੱਤਾ ਹੈਗਾ ਤੁਹਾਨੂੰ। ਠੀਕ ਹੈ, ਤਾਂ ਇੱਕ ਦੋ ਦਿਨ ਵੇਟ ਕਰ ਲਓ ਹੋਰ, ਕੱਲ੍ਹ ਹੀ ਦੇ ਦਾਂਗੇ ਤੁਹਾਨੂੰ ਆਫਰ ਤਾਂ ਅਸੀਂ ਵੈਸੇ। ਠੀਕ ਹੈ, ਤੇ ਟੈਸਟ ਸੀਰੀਜ਼, ਇਹਦੇ ਉੱਪਰ ਕੋਈ ਆਫਰ ਨਹੀਂ ਹੈਗਾ ਵੀ ਮਾਸਟਰ ਕੇਡਰ ਦੀ ਟੈਸਟ ਸੀਰੀਜ਼, ਲੈਕਚਰਰ ਦੀ ਟੈਸਟ ਸੀਰੀਜ਼ ਹੈ, ਤੇ ਜਲਦੀ ਇੱਕ ਹੋਰ ਐਟਮ ਬੰਬ ਫੋੜਾਂਗੇ ਜਲਦੀ। ਠੀਕ ਹੈ, ਸਾਡੀ ਬੁੱਕ ਤੁਸੀਂ ਪਰਚੇਜ਼ ਕਰ ਸਕਦੇ ਹੋਗੇ, ਤੁਹਾਡੇ ਹਰ ਕੰਪੀਟੀਸ਼ਨ ਵਾਸਤੇ ਬੈਨੀਫੀਸ਼ੀਅਲ ਹੈ। ਚਲੋ ਜੀ, ਕੁਐਸਚਨ ਨੰਬਰ ਇਕੱਤੀ। ਹੁਣ ਇਕੱਤੀ ਆਪਾਂ ਇਹਨੂੰ ਨਾਮ ਕਿਉਂ ਦਿੱਤਾ ਵੀ? ਕਿਉਂਕਿ ਆਪਾਂ ਇਹਦਾ ਅੱਧਾ ਜਿਹੜਾ ਪੋਰਸ਼ਨ ਸੀਗਾ ਇਹ ਅਸੀਂ ਕਰ ਲਿਆ ਸੀ ਕੱਲ੍ਹ ਦੀ ਕਲਾਸ ਦੇ ਵਿੱਚ, ਤਾਂ ਤੁਸੀਂ ਉਹਨੂੰ ਦੇਖ ਲੈਣਾ ਜਾ ਕੇ ਵੀ ਹਾਂ ਵੀ ਕੁਐਸਚਨ ਕਿਸ ਲੈਵਲ ਦੇ ਆਏ ਹੋਏ ਨੇ। ਓਕੇ, ਤਾਂ ਇਹਦਾ ਇਕੱਤੀ ਨੰਬਰ ਕੁਐਸਚਨ ਤੋਂ ਆਪਾਂ ਸਟਾਰਟ ਕਰਾਂਗੇ। ਤੀਹ ਕੁਐਸਚਨ ਆਪਾਂ ਕੱਲ੍ਹ ਕੀਤੇ ਸੀ ਤੇ ਤੀਹ ਕੁਐਸਚਨ ਆਪਾਂ ਅੱਜ ਕਰਾਂਗੇ ਇਹਦੇ ਵਿੱਚ ਵੀ। ਠੀਕ ਹੈ ਜੀ, ਤਾਂ ਦੇਖੋ ਵੀ ਫਸਟ ਕੁਐਸਚਨ ਹੈ ਇਹਦਾ, ਇਕੱਤੀ ਨੰਬਰ ਕੁਐਸਚਨ ਹੈਗਾ। ਇਹ ਕੀ ਕਹਿ ਰਿਹਾ ਹੈਗਾ? ਕਹਿੰਦਾ ਹੇਠ ਲਿਖਿਆਂ ਵਿੱਚੋਂ ਕਿਹੜਾ ਆਦਿ ਤਮਿਲ ਸਾਹਿਤ ਦਾ ਮਹਾਕਾਵ ਹੈ? ਇਹ ਤੁਹਾਡੇ ਵੈਸੇ ਮੋਸਟ ਇੰਪੋਰਟੈਂਟ ਹੈ ਵੀ, ਖਾਸ ਕਰਕੇ ਆ ਰੀਸੈਂਟ ਹੁਣ ਦੱਖਣੀ ਭਾਰਤ ਦਾ ਇਤਿਹਾਸ ਪੜ੍ਹ ਕੇ ਆਏ ਹੋ ਜਿਹੜੇ, ਤਾਂ ਉਹਨਾਂ ਨੂੰ ਤਾਂ ਪਤਾ ਹੀ ਹੋਊਗਾ ਇਹਨਾਂ ਗੱਲਾਂ ਦਾ, ਹਨਾ। ਠੀਕ ਹੈ, ਕਰ ਦਾਂਗੇ ਵੀ, ਕਰ ਦਾਂਗੇ ਜਲਦੀ, ਠੀਕ ਹੈ, ਉਹ ਵੀ ਕਰ ਦਾਂਗੇ। ਅੱਛਾ, ਤੋਲਕਾਪੀਅਮ ਤੇ ਤਿਰੂਰੁਕਲ, ਅਗਨਾਨੂਰੂ ਤੇ ਪੁਰਨਾਨੂਰੂ ਹੈ, ਪਰੀਦੂਪੱਤੂ ਹੈ ਤੇ ਮਦਰਾ ਇਕਾਂਜੀ ਹੈ, ਸ਼ਿਲਾਦੀਪਦੀਕਰਮ ਹੈ ਤੇ ਮਨੀ ਮੇਖਲਾਈ ਹੈ, ਹਨਾ। ਤਾਂ ਇਹ ਸੋਰੀ ਸਾਰੀ ਸਟੋਰੀ ਤੁਹਾਨੂੰ ਮੈਂ ਸੁਣਾਈ ਹੋਈ ਸੀ ਬਈ ਮਨੀ ਮੇਖਲਾਈ ਦੀ ਸਟੋਰੀ ਕੀ ਹੈਗੀ, ਸ਼ਿਲਾਦੀਪਦੀਕਰਮ ਦੀ ਸਟੋਰੀ ਕੀ ਹੈ। ਇਹਨਾਂ ਵਿੱਚੋਂ ਇੱਕ ਗ੍ਰੰਥ ਜਿਹੜਾ ਉਹ ਬੁੱਧ ਧਰਮ ਦੇ ਨਾਲ ਜੁੜਦਾ ਹੈਗਾ, ਇੱਕ ਗ੍ਰੰਥ ਦੇ ਵਿੱਚੋਂ ਜਾ ਕੇ ਮਨੀ ਮੇਖਲਾਈ ਦੇ ਨਾਲ, ਜਿਹੜਾ ਮਨੀ ਮੇਖਲਾਈ ਜੈਨ ਧਰਮ ਦੇ ਨਾਲ ਜੁੜਦਾ ਜਾ ਕੇ, ਠੀਕ ਹੈ। ਤਾਂ ਇਹਦਾ ਆਨਸਰ ਅਸੀਂ ਕੀ ਲਾਵਾਂਗੇ ਬਈ? ਸ਼ਿਲਾਦੀਪਦੀਕਰਮ ਹੈ ਤੇ ਮਨੀ ਮੇਖਲਾਈ ਹੈ। ਇਹ ਮੋਸਟ ਇੰਪੋਰਟੈਂਟ ਹੈ ਜੀ, ਇੱਕ ਸਟੋਰੀ ਹੈ ਬਈ, ਇੱਕ ਸਟੋਰੀ ਖਤਮ ਹੁੰਦੀ ਹੈ ਤੇ ਦੂਸਰੀ ਸਟੋਰੀ ਉਹਦੇ ਨਾਲ ਹੀ ਸ਼ੁਰੂ ਹੋ ਜਾਂਦੀ ਹੈ ਤੇ ਦੂਸਰਾ ਗ੍ਰੰਥ ਵੀ ਉਹਦੇ ਨਾਲ ਹੀ ਸ਼ੁਰੂ ਹੋ ਜਾਂਦਾ। ਤਾਂ ਤੁਹਾਡੇ ਵਾਸਤੇ ਇੰਪੋਰਟੈਂਟ ਹੈ ਵੀ ਇਹ। ਓਕੇ, ਬਿਲਕੁਲ ਬਿਲਕੁਲ, ਇਹ ਮਾਸਟਰ ਕੇਡਰ ਕੀ ਮੈਂ ਕਹਿੰਦਾ ਪਤਾ ਨਹੀਂ ਕਿਹੜੇ ਲੈਵਲ ਦੇ ਕੁਐਸਚਨ ਨੇ ਪਾਏ ਹੋਏ ਸੀਗੇ। ਤਾਂ ਮੈਂ ਤੁਹਾਨੂੰ ਤਾਂ ਹੀ ਤਾਂ ਕਹਿ ਰਿਹਾ, ਇਹਦੇ ਵਿੱਚ ਸਿਰਫ ਇੱਕ ਸੌ ਤਿਹੱਤਰ ਬੰਦਿਆਂ ਨੇ ਪੇਪਰ ਪਾਸ ਕੀਤਾ ਸੀ ਪੂਰੇ ਟੈਟ ਦੇ ਵਿੱਚੋਂ, ਇੱਕ ਸੌ ਤਿਹੱਤਰ ਬੰਦਿਆਂ ਨੇ, ਠੀਕ ਹੈ। ਤੇ ਇਸ ਵਾਰ ਤੁਸੀਂ ਦੇਖੋ ਵੀ ਟੈਟ ਕਿੰਨੇ ਬੰਦੇ ਪਾਸ, ਇਸ ਵਾਰ ਤਾਂ ਮੈਨੂੰ ਲੱਗਦਾ ਵੀ ਹਜ਼ਾਰ ਪੰਦਰਾਂ ਸੌ ਬੰਦਾ ਤਾਂ ਜਦੋਂ ਕੋਰਟ ਤੁਸੀਂ ਕੋਰਟ 'ਚ ਗਏ ਸੀ ਉਸ ਤੋਂ ਬਾਅਦ ਜਦੋਂ ਰਿਜ਼ਲਟ ਰਿਵਾਈਜ਼ ਹੋਇਆ ਉਸ ਤੋਂ ਬਾਅਦ ਪਾਸ ਕਰ ਗਏ ਹੋਣੇ ਇਹਨਾਂ ਤਾਂ। ਇਹਦੇ ਸਿਰਫ ਇੱਕ ਸੌ ਤਿਹੱਤਰ ਬੰਦੇ ਪਾਸ ਹੋਏ ਸੀ ਬਈ। ਚਲੋ, ਕਹਿੰਦਾ ਜੀ ਇਹਨਾਂ ਵਿੱਚੋਂ ਕਿਹੜਾ ਸਹੀ ਨਹੀਂ ਹੈ? ਇਹਨਾਂ ਵਿੱਚੋਂ ਕਿਹੜਾ ਸਹੀ ਨਹੀਂ ਹੈ ਪੁੱਛਿਆ ਗਿਆ ਹੈਗਾ। ਅਲ ਬਰੂਨੀ ਵੱਲੋਂ ਤਾਰੀਖ ਹਿੰਦ ਲਿਖੀ ਗਈ ਸੀ, ਅਲ ਬਰੂਨੀ ਵੱਲੋਂ ਤਾਰੀਖ ਹਿੰਦ ਲਿਖੀ ਗਈ ਸੀ। ਇਬਨ ਬਤੂਤਾ ਵੱਲੋਂ ਕਿਤਾਬੁਲ ਹਿੰਦ ਲਿਖੀ ਗਈ ਸੀ। ਜ਼ਿਆਉদ্দিਨ ਬਰਨੀ ਬੜਾ ਫੇਮਸ ਇਤਿਹਾਸਕਾਰ ਹੈ ਬਈ, ਇਹਦੇ ਵੱਲੋਂ ਤਾਰੀਖ ਫਿਰੋਜ਼ਸ਼ਾਹੀ ਲਿਖੀ ਗਈ ਸੀ ਤੇ ਅਮੀਰ ਖੁਸਰੋ ਵੱਲੋਂ ਤੁਗਲਕਨਾਮਾ ਜਿਹੜੀ ਸੀ ਇਹ ਲਿਖੀ ਗਈ। ਤਾਂ ਸਹੀ ਨਹੀਂ ਪੁੱਛਿਆ ਗਿਆ ਬਈ, ਸਹੀ ਨਹੀਂ ਪੁੱਛਿਆ ਗਿਆ, ਹਨਾ। ਤਾਂ ਜਿਹੜੀ ਇਬਨ ਬਤੂਤਾ ਨੇ ਜਿਹੜੀ ਪੁਸਤਕ ਲਿਖੀ ਸੀ ਬਈ, ਉਹਦਾ ਕੀ ਨਾਂ ਸੀ? ਉਹਦਾ ਨਾਂ ਸੀ ਰਹਿਲਾ ਪੁਸਤਕ, ਠੀਕ ਹੈ, ਇਬਨ ਬਤੂਤਾ ਰਹਿਲਾ ਪੁਸਤਕ। ਬਾਕੀ ਸਾਰੇ ਕੁਝ ਸਹੀ ਹੈ ਬਈ। ਤਾਂ ਇਬਨ ਬਤੂਤਾ ਬਈ ਮੋਰੱਕੋ ਤੋਂ ਆਇਆ ਸੀ ਇਹ ਬੰਦਾ, ਤਾਂ ਇਹਨੇ ਜਿਹੜੀ ਪੁਸਤਕ ਲਿਖੀ ਸੀ ਉਹਦਾ ਨਾਂ ਸੀ ਰਹਿਲਾ, ਠੀਕ ਹੈ। ਤਾਂ ਇਹਦਾ ਆਨਸਰ ਅਸੀਂ ਕੀ ਲਾਵਾਂਗੇ ਵੀ? ਹਾਂ, ਰਹਿਲਾ ਪੁਸਤਕ ਦਾ ਨਿਰਮਾਤਾ ਸੀ ਇਹ, ਉਹਨੇ ਇਹ ਪੁਸਤਕ ਲਿਖੀ ਸੀ। ਇਹ ਤੁਹਾਡੇ ਵਾਸਤੇ ਵੈਰੀ ਇੰਪੋਰਟੈਂਟ ਹੈ ਜੀ, ਇਹਨੂੰ ਯਾਦ ਕਰ ਲੈਣਾ ਆਪਾਂ, ਠੀਕ ਹੈ। ਚਲੋ ਨੈਕਸਟ ਕੁਐਸਚਨ ਸਾਡਾ ਜੀ, ਦੇਖੋ ਵੀ ਕਹਿੰਦਾ, ਹਾਂਜੀ, ਕਹਿੰਦਾ ਇਹਨਾਂ ਵਿੱਚੋਂ ਕਿਹੜਾ ਅੰਦੋਲਨ ਕੇਰਲਾ ਦੇ ਮੰਦਰਾਂ ਵਿੱਚ ਨਿਮਨ ਜਾਤ ਦੇ ਪ੍ਰਵੇਸ਼ ਕਰਨ ਦੀ ਪਾਬੰਦੀ ਅਤੇ ਛੂਤ ਛਾਤ ਦੇ ਵਿਰੁੱਧ ਉੱਠਿਆ ਸੀ ਬਈ, ਹੈ ਨਾ? ਤਾਂ ਉਹ ਪ੍ਰਵੇਸ਼ ਨਹੀਂ ਕਰਨ ਦਿੰਦੇ ਸੀ ਪਹਿਲਾਂ ਮੰਦਰਾਂ ਦੇ ਵਿੱਚ, ਛੂਆਛਾਤ ਕੀਤਾ ਜਾਂਦਾ ਸੀਗਾ, ਅਨਟੱਚੇਬਿਲਟੀ ਕੀਤੀ ਜਾਂਦੀ ਸੀਗੀ, ਹੈ ਨਾ, ਠੀਕ ਹੈ। ਮਨੂਵਾਦ ਤੁਹਾਨੂੰ ਪਤਾ ਹੀ ਹੈ। ਪੀ ਥਿਆਗਰਾਜਾ ਦਾ ਨਿਆਂ ਅੰਦੋਲਨ ਸੀ, ਈ ਵੀ ਰਾਮਾਸਵਾਮੀ ਨਾਇਕਰ ਦਾ ਸਵੈ ਸਤਕਾਰ ਅੰਦੋਲਨ ਸੀਗਾ, ਔਰ ਨਾਰਾਇਣ ਗੁਰੂ ਦਾ ਇਜ਼ਾਵਾ ਅੰਦੋਲਨ ਸੀਗਾ ਤੇ ਜਾਂ ਫਿਰ ਬੀ ਆਰ ਅੰਬੇਦਕਰ ਦਾ ਮਾਹਿਰ ਅੰਦੋਲਨ ਸੀਗਾ, ਠੀਕ ਹੈ। ਵੈਸੇ ਤਾਂ ਅੰਦੋਲਨ ਠੀਕ ਹੈ ਜੀ। ਤਾਂ ਕਿਹੜਾ ਅੰਦੋਲਨ ਵੀ ਦੱਸੋ ਬਈ, ਜਲਦੀ ਦੱਸ ਦਿਓ। ਹਾਂ ਬਈ, ਤਾਂ ਕਿਹੜਾ ਅੰਦੋਲਨ ਸੀਗਾ? ਇਹ ਸੀ ਈ ਈ ਵੀ ਰਾਮਾ ਸਵਾਮੀ ਨਾਇਕਰ, ਜਿਨ੍ਹਾਂ ਨੇ ਸੱਚੀ ਰਾਮਾਇਣ ਲਿਖੀ ਹੈ ਬਈ। ਤਾਂ ਮੋਸਟ ਇੰਪੋਰਟੈਂਟ ਤੁਹਾਡੇ ਵਾਸਤੇ ਬਈ, ਠੀਕ ਹੈ। ਤੇ ਮਹਾਰ ਅੰਦੋਲਨ ਵੀ ਖੈਰ ਇਹਨਾਂ ਨੇ ਦੋ ਤਿੰਨ ਵਾਰੀ ਅੰਦੋਲਨ ਚਲਾਏ ਸੀ ਮੰਦਰਾਂ ਦੇ ਵਿੱਚ ਪ੍ਰਵੇਸ਼ ਕਰਨ ਦੇ ਲਈ, ਡਾਕਟਰ ਬੀ ਆਰ ਅੰਬੇਦਕਰ ਵੱਲੋਂ ਮੰਦਰਾਂ 'ਚ ਪ੍ਰਵੇਸ਼, ਪਰ ਇਹ ਤੋਂ ਬਾਅਦ ਇਹਨਾਂ ਨੇ ਕਹਿੰਦੇ ਵੀ ਕੋਈ ਗੱਲ ਨਹੀਂ, ਅਸਰ ਤਾਂ ਕੋਈ ਪੈਣਾ ਨਹੀਂ ਲੱਗਿਆ ਨਾ, ਇਸ ਕਰਕੇ ਤੁਹਾਨੂੰ ਮੰਦਰ ਪ੍ਰਵੇਸ਼ ਕਰਨ ਨੂੰ ਕੀ ਹੋਇਆ ਬਈ, ਹੈਂ? ਤਾਂ ਗੱਲ ਤਾਂ ਹੋਈ ਵੀ ਭਈ ਤੁਸੀਂ ਮੰਦਰਾਂ 'ਚ ਜਾ ਕੇ ਜਦੋਂ ਤੁਹਾਡੇ ਨਾਲ ਭੇਦਭਾਵ ਵੀ ਹੁੰਦਾ ਤਾਂ ਮੰਦਰਾਂ 'ਚ ਜਾਂਦੇ ਕਿਉਂ ਤੁਸੀਂ? ਇਹਨਾਂ ਦੇ ਵਿਚਾਰ ਸੀਗੇ, ਹਨਾ। ਚਲੋ, ਕਹਿੰਦੇ ਇਹਨਾਂ ਵਿੱਚੋਂ ਉੱਨੀਵੀਂ ਸਦੀ ਵਿੱਚ ਕਿਹੜੀ ਨਾਰੀ ਸੁਧਾਰਕ ਨੇ ਇਸਤਰੀ ਪੁਰਸ਼ ਤੁਲਨਾ ਨਾਮਕ ਇੱਕ ਬੁੱਕ ਲਿਖੀ ਸੀ, ਜਿਸ ਉਸਨੇ ਮਰਦ ਅਤੇ ਔਰਤਾਂ ਦੇ ਵਿਚਾਲੇ ਜਿਹੜਾ ਸਮਾਜਿਕ ਭੇਦਭਾਵ ਸੀ ਇਹਦੀ ਆਲੋਚਨਾ ਕੀਤੀ ਸੀ? ਠੀਕ ਹੈ ਜੀ। ਤਾਂ ਇਹ ਤੁਹਾਡਾ ਬਈ ਬੜਾ ਇੰਪੋਰਟੈਂਟ ਪੇਪਰ ਸੀਗਾ ਤੁਹਾਡਾ ਇਹ। ਇਹਦੇ ਵਿੱਚ ਇਹਨੇ ਕਿਹਾ ਸੀ ਬਈ ਭਾਈ ਸਮਾਜ ਦੇ ਵਿੱਚ ਇਸਤਰੀਆਂ ਤੇ ਪੁਰਸ਼ਾਂ ਦੇ ਵਿਚਕਾਰ ਜਿਹੜਾ ਭੇਦਭਾਵ ਹੈ ਉਹਦਾ ਇਹਨੇ ਵਰਣਨ ਕੀਤਾ ਸੀ, ਵਿਆਖਿਆ ਕੀਤੀ ਸੀ ਤੇ ਇੱਕ ਪੁਸਤਕ ਦੇ ਰੂਪ 'ਚ ਇਹਦੀ ਮਤਲਬ ਪ੍ਰਗਟ ਆਪਣੇ ਵਿਚਾਰ ਸੀ ਉਹ ਪ੍ਰਗਟ ਕੀਤੇ ਸੀ। ਤਾਂ ਤਾਰਾਬਾਈ ਸ਼ਿੰਦੇ ਸੀ ਬਈ ਇਹ, ਪੰਡਿਤ ਰਮਾਬਾਈ ਸੀ, ਬੇਗਮ ਰੁਕਈਆ ਸ਼ਖਾਵਤ ਹੁਸੈਨ ਸੀ ਜਾਂ ਐਨੀ ਬੈਸੈਂਟ ਸੀ? ਤਾਂ ਦੱਸੋ ਬਈ ਕੌਣ ਸੀ ਇਹ? ਹਾਂਜੀ, ਤਾਂ ਕੌਣ ਸੀ ਬਈ ਇਹ? ਹਾਂਜੀ, ਇਸਤਰੀ ਪੁਰਸ਼ ਤੁਲਨਾ। ਤਾਂ ਇਸਤਰੀ ਪੁਰਸ਼ ਤੁਲਨਾ ਕਿਹਨੇ ਲਿਖੀ ਸੀ? ਇਹ ਪੰਡਿਤ ਰਮਾਬਾਈ ਦੁਆਰਾ ਲਿਖੀ ਗਈ ਭਾਈ ਇਹ, ਠੀਕ ਹੈ ਜੀ, ਇੰਪੋਰਟੈਂਟ ਤੁਹਾਡੇ ਵਾਸਤੇ। ਚਲੋ, ਨਾ ਅਪੀਲ ਨਾ ਵਕੀਲ ਤੇ ਨਾ ਦਲੀਲ। ਹਾਂ ਬਈ, ਇੱਕ ਮਿੰਟ ਬਈ, ਇੱਕ ਮਿੰਟ ਬਈ, ਇਹ ਨਾ ਕੁਐਸਚਨ ਦਾ ਡਾਊਟ ਹੋ ਗਿਆ ਥੋੜਾ ਜਿਹਾ ਬਈ। ਇਹਦਾ ਆਨਸਰ ਤਾਰਾਬਾਈ ਸ਼ਿੰਦੇ ਆਊਗਾ, ਤਾਰਾਬਾਈ ਸ਼ਿੰਦੇ ਆਊਗਾ। ਰਾਜਵੰਤ, ਤੂੰ ਕੀ ਕਰੀ ਜਾਨੀ ਹੈ? ਮੈਨੂੰ ਗਲਤ ਕਰਾ ਕੇ ਰੱਖਤਾ। ਇਹਦਾ ਆਨਸਰ ਆਊ ਤਾਰਾਬਾਈ ਸ਼ਿੰਦੇ ਬਈ। ਇਸਤਰੀ ਪੁਰਸ਼ ਜਿਹੜੀ ਤੁਲਨਾ ਹੈ ਨਾ ਬੁੱਕ ਇਹ ਇਹ ਤਾਰਾਬਾਈ ਸ਼ਿੰਦੇ ਦੀ ਰਚਨਾ ਹੈ ਇਹ, ਠੀਕ ਹੈ। ਪੰਡਿਤ ਰਮਾਬਾਈ ਦੀ ਰਚਨਾ ਨਹੀਂ ਹੈਗੀ ਇਹ, ਇਹ ਤਾਰਾਬਾਈ ਸ਼ਿੰਦੇ ਦੀ ਰਚਨਾ ਹੈ, ਠੀਕ ਹੈ। ਤਾਂ ਕਨਫਿਊਜ਼ ਹੋ ਗਏ ਸੀ ਆਪਾਂ ਬਈ। ਚਲੋ, ਨਾ ਅਪੀਲ ਹੈ ਨਾ ਵਕੀਲ ਹੈ ਨਾ ਦਲੀਲ ਹੈ, ਇਹ ਕਥਨ ਕਹਿੰਦੇ ਕਿਸ ਦੇ ਵੱਲ ਇਸ਼ਾਰਾ ਕਰਦਾ ਹੈ? ਇਹ ਜਿਹੜਾ ਕਾਨੂੰਨ ਆਇਆ ਸੀਗਾ ਇਹ ਸਰ ਸਿਡਨੀ ਰੋਲੇਟ ਦੀ ਸਿਫਾਰਿਸ਼ ਦੇ ਉੱਪਰ ਇਹ ਕਾਨੂੰਨ ਲੈ ਕੇ ਆਂਦਾ ਗਿਆ ਸੀਗਾ। ਕਿਹਾ ਗਿਆ ਸੀ ਭਾਈ ਵੀ ਜਿਹੜੇ ਕ੍ਰਾਂਤੀਕਾਰੀ ਲੋਕ ਹੈਗੇ ਉਹਨਾਂ ਨੂੰ ਤੁਸੀਂ ਕੀ ਕਰਨਾ ਹੈਗਾ, ਦਬਾਉਣਾ ਹੈ, ਨਾ। ਤਾਂ ਫਿਰ ਇਹ ਕੀ ਨਾਮ ਸੀ ਇਸ ਦਾ? ਨਾ ਵਕੀਲ ਨਾ ਅਪੀਲ ਨਾ ਦਲੀਲ, ਚੱਕ ਕੇ ਜੇਲ੍ਹ 'ਚ ਸੁੱਟ ਦੋ, ਕੋਈ ਇਹਦੀ ਸੁਣਵਾਈ ਨਹੀਂ ਹੈਗੀ, ਠੀਕ ਹੈ। ਹਾਲਾਤ ਤਾਂ ਖੈਰ ਹੁਣ ਵੀ ਉਹੀ ਬਣੇ ਪਏ ਨੇ, ਨਾ।
ਚਲੋ, ਨੈਕਸਟ ਕੁਐਸਚਨ ਨੰਬਰ ਛੱਤੀ ਦਾ ਵੀ ਕੀ ਕਹਿੰਦਾ? ਵਾਯੂਮੰਡਲ ਦੇ ਵਿੱਚ ਬੱਦਲਾਂ ਦਾ ਵਹਿਣ ਹੁੰਦਾ ਹੈ ਉਹਨਾਂ ਦੇ ਘੱਟ ਤਾਪਮਾਨ ਦੇ ਕਾਰਨ। ਇਹ ਜੀਓਗ੍ਰਾਫੀ ਦਾ ਕੁਐਸਚਨ ਹੈ ਤੁਹਾਡਾ। ਇਹ ਘੱਟ ਤਾਪਮਾਨ ਦੇ ਕਾਰਨ ਹੁੰਦਾ ਹੈ, ਵੇਗ ਦੇ ਕਾਰਨ ਹੁੰਦਾ ਹੈ, ਦਬਾਅ ਦੇ ਕਾਰਨ ਹੁੰਦਾ ਜਾਂ ਫਿਰ ਉਹਨਾਂ ਦੀ ਘਣਤਾ ਦੇ ਕਾਰਨ ਹੁੰਦਾ। ਤਾਂ ਵਹਿਣ ਹੁੰਦਾ ਮਤਲਬ ਜਿਹੜੇ ਬੱਦਲ ਨੇ ਉਹ ਅੱਗੇ ਅੱਗੇ ਤੁਰਦੇ ਰਹਿੰਦੇ ਨੇ। ਤਾਂ ਇਹ ਕਾਹਦੇ ਕਰਕੇ ਹੁੰਦਾ ਵੀ? ਇਹ ਹੁੰਦਾ ਕਾਰਨ ਇਹਦਾ ਵੇਗ ਦਾ ਕਾਰਨ, ਠੀਕ ਹੈ। ਤਾਂ ਇੰਪੋਰਟੈਂਟ ਤੁਹਾਡੇ ਵਾਸਤੇ ਇਹ ਵੀ ਜੀਓਗ੍ਰਾਫੀ ਦਾ ਕੁਐਸਚਨ ਹੈ, ਠੀਕ ਹੈ ਜੀ। ਚਲੋ, ਨੈਕਸਟ ਕੁਐਸਚਨ ਸੈਂਤੀ ਨੰਬਰ ਕਹਿੰਦਾ ਕਿਸੇ ਜਗ੍ਹਾ ਦਾ ਟੈਂਪਰੇਚਰ ਨਿਰਧਾਰਤ ਹੁੰਦਾ ਹੈ ਜਾਂ ਨਿਰਭਰ ਕਰਦਾ ਹੈ। ਆਪਾਂ ਇੱਕ ਵਰਲਡ ਮੈਪ ਦੇ ਵਿੱਚ ਜਦੋਂ ਅਸੀਂ ਧਰਤੀ ਦੇ ਵਾਯੂਮੰਡਲ ਨੂੰ ਜਾਂ ਧਰਤੀ ਦੇ ਟੈਂਪਰੇਚਰ ਨੂੰ ਅਸੀਂ ਪੜ੍ਹਦੇ ਹੁੰਦੇ ਹਾਂ ਨਾ, ਤਾਂ ਆਪਾਂ ਕੀ ਦੇਖਦੇ ਹਾਂ ਵੀ ਵੀ ਧਰਤੀ ਦਾ ਟੈਂਪਰੇਚਰ ਹੈ ਤਿੰਨ ਭਾਗਾਂ 'ਚ ਅਸੀਂ ਵੰਡਦੇ ਹੁੰਦੇ ਨੂੰ, ਹਨਾ। ਇੱਕ ਸਾਡਾ ਇਹ ਸਾਡਾ ਉਸ਼ਣ ਭਾਗ ਆ ਗਿਆ, ਹਨਾ, ਇਹਦੇ ਵਿੱਚ ਅਸੀਂ ਇੱਕ ਭਾਗ ਇਹਦਾ ਪੜ੍ਹਦੇ ਹੁੰਦੇ ਆ, ਦੂਸਰਾ ਜਿਹੜਾ ਭਾਗ ਪੜ੍ਹਦੇ ਹੁੰਦੇ ਆ ਉਹ ਹੈਗਾ ਸਾਡਾ ਉਪੋਸ਼ਣ ਖੰਡੀ ਹੈ, ਆਹ ਸਾਡਾ ਸ਼ੀਤ ਖੰਡੀ ਆ ਗਿਆ। ਤਿੰਨ ਪਾਰਟ ਪੜ੍ਹਦੇ ਨੇ ਨਾ ਆਪਾਂ ਇਹਦੇ ਵਿੱਚ। ਜਿਹੜਾ ਆਹ ਪੋਰਸ਼ਨ ਸਾਡਾ ਇਹ ਉਸ਼ਣ ਖੰਡੀ ਹੋ ਗਿਆ, ਆਹ ਜਿਹੜਾ ਪੋਰਸ਼ਨ ਹੈਗਾ ਸਾਡਾ ਇਹ ਉਪੋਸ਼ਣ ਹੋ ਗਿਆ ਤੇ ਆਹ ਸਾਡਾ ਸ਼ੀਤ ਖੰਡ ਹੋ ਗਿਆ ਵੀ ਇਹਦੇ ਵਿੱਚ, ਹੈ ਨਾ। ਤੇ ਫਿਰ ਆਪਾਂ ਦੇਖਦੇ ਹਾਂ ਵੀ ਜਿਹੜਾ ਟੈਂਪਰੇਚਰ ਹੈਗਾ ਇਹ ਬਹੁਤ ਸਾਰੇ ਕਾਰਨਾਂ ਕਰਕੇ ਨਿਰਧਾਰਤ ਹੁੰਦਾ ਹੈ, ਹਨਾ। ਕਿਹੜੇ ਕਿਹੜੇ ਕਾਰਨਾਂ ਕਰਕੇ ਹੈ ਵੀ ਜੇ ਇਹਦੀ ਦੂਰੀ ਚਲੀ ਜਾਂਦੀ ਭੂਮੱਧ ਰੇਖਾ ਤੋਂ ਦੂਰ ਤਾਂ ਏਰੀਆ ਕੀ ਹੋ ਗਿਆ? ਠੰਡਾ ਹੋ ਗਿਆ ਵੀ, ਹਨਾ। ਸੂਰਜ ਦੀਆਂ ਕਿਰਨਾਂ ਬਿਲਕੁਲ ਤਿਰਛੀਆਂ ਪੈ ਰਹੀਆਂ ਨੇ ਤਾਂ ਜਿੱਥੇ ਤਿਰਛੀਆਂ ਪੈਂਦੀਆਂ ਨੇ ਉਹ ਏਰੀਆ ਕੀ ਹੋ ਜਾਊਗਾ? ਠੰਡਾ ਹੋ ਜਾਊਗਾ। ਜਿੱਥੇ ਸਿੱਧੀਆਂ ਪੈ ਰਹੀਆਂ ਨੇ ਉਹ ਏਰੀਆ ਗਰਮ ਹੋ ਜਾਊਗਾ। ਇੱਥੇ ਸਮੁੰਦਰ ਹੈ ਜੀ, ਸਮੁੰਦਰ ਤੋਂ ਨੇੜੇ ਹੈ ਨਾ, ਤਾਂ ਬਹੁਤ ਸਾਰੇ ਕਾਰਨ ਹੁੰਦੇ ਨੇ। ਤਾਂ ਤੁਹਾਡਾ ਲੈਟੀਟਿਊਡ, ਲੌਂਗੀਟਿਊਡ, ਸਮੁੰਦਰ ਤੋਂ ਉਸਦੀ ਦੂਰੀ, ਹਨਾ, ਤੇ ਸਾਰੇ ਬਹੁਤ ਸਾਰੇ ਕਾਰਨ ਨੇ। ਜੇ ਅਸੀਂ ਉਚਾਈ ਤੇ ਚਲੇ ਜਾਈਏ ਤਾਂ ਵੀ ਟੈਂਪਰੇਚਰ 'ਚ ਫਰਕ ਪੈ ਜਾਂਦਾ ਹੈ, ਹਨਾ। ਤਾਂ ਟੈਂਪਰੇਚਰ ਨੂੰ ਪ੍ਰਭਾਵਿਤ ਕਰਨ ਵਾਲੇ ਬਹੁਤ ਸਾਰੇ ਕਾਰਕ ਹੁੰਦੇ ਨੇਗੇ। Thank you by, thank you Gurpreet ji. ਚਲੋ, ਇਹ ਹਜੇ ਮੈਂ ਤਾਂ ਇਹ ਕਹੂੰਗਾ ਭਾਈ ਹਜੇ ਤੁਹਾਡੀ ਜੰਗ ਮੁੱਕੀ ਨਹੀਂ ਹੈਗੀ, ਤਾਂ ਹਜੇ ਤੁਸੀਂ ਇਹ ਮੰਨੋ ਵੀ ਜਿਵੇਂ ਆਪਾਂ ਕਹਿੰਦੇ ਵੀ ਭਾਈ ਪਰਮਾਤਮਾ ਕਹਿੰਦਾ ਹੈਗਾ, ਭਗਵਾਨ ਕ੍ਰਿਸ਼ਨ ਕਹਿੰਦੇ ਨੇ ਵੀ ਤੁਹਾਡੀ ਸਫਲਤਾ ਨਾ ਤੁਹਾਡਾ ਇੱਕ ਲੋਹੇ ਦਾ ਦਰਵਾਜ਼ਾ ਹੈ ਤੇ ਉਹ ਲੋਹੇ ਦਾ ਦਰਵਾਜ਼ਾ ਕਦੋਂ ਟੁੱਟੂਗਾ? ਹੋ ਸਕਦਾ ਵੀ ਤੁਸੀਂ ਉਸ ਦਰਵਾਜ਼ੇ ਨੂੰ ਸੌ ਵਾਰ ਦੇ ਨਾਲ ਤੋੜਨਾ ਹੋਵੇ, ਸੌ ਸੱਟਾਂ ਮਾਰਨੀਆਂ ਹੋਣ, ਤੇ ਕਈ ਵਾਰ ਅਸੀਂ ਨਾ ਨੜਿਨਵੇਂ ਸੱਟਾਂ ਮਾਰ ਕੇ ਅੱਕ ਜਾਂਦੇ ਹਾਂ ਤੇ ਇੱਕ ਸੱਟ ਦੇ ਨਾਲ ਹੀ ਉਹ ਦਰਵਾਜ਼ਾ ਖੁੱਲ੍ਹਣਾ ਹੁੰਦਾ ਲਾਸਟ, ਠੀਕ ਹੈ। ਤਾਂ ਹੁਣ ਹੋ ਸਕਦਾ ਭਾਈ ਵੀ ਇੱਕ ਸੱਟ ਦੀ ਹੋਰ ਲੋੜ ਪਵੇ, ਠੀਕ ਹੈ। ਤਾਂ ਇਸ ਕਰਕੇ ਤੁਸੀਂ ਕਰੜੇ ਰਹੋ, ਆਪਣੀ ਹਿੰਮਤ ਨੂੰ ਬਣਾ ਕੇ ਰੱਖਣਾ। ਬਾਕੀ ਤੁਹਾਡੀ ਯੂਨੀਅਨਸ ਬੜੀ ਮਤਲਬ ਸ਼ਲਾਘਾਯੋਗ ਕੰਮ ਕਰ ਰਹੀ ਹੈ, ਖਾਸ ਕਰਕੇ ਜਸਵੰਤ ਸਿੰਘ ਘੁਬਾਇਆ, ਠੀਕ ਹੈ। ਤਾਂ ਉਹਨਾਂ ਦਾ ਸਾਥ ਦਿਓ ਬਈ, ਬੜਾ ਵਧੀਆ ਬੰਦਾ ਖੈਰ ਹੈ, ਹਨਾ, ਸੰਘਰਸ਼ ਦੇ ਵਿੱਚ ਲੱਗਿਆ ਹੋਇਆ ਉਹ। ਓਕੇ ਜੀ, ਤਾਂ ਇਹ ਹੋਣਾ ਚਾਹੀਦਾ ਬਈ, ਹੈ ਨਾ, ਕਿਉਂਕਿ ਇਕੱਲੇ ਇੱਕ ਬੰਦਾ ਕੁਝ ਨਹੀਂ ਕਰ ਸਕਦਾ ਹੁੰਦਾ। ਜੇ ਤੁਸੀਂ ਯੂਨਾਈਟ ਰਹਿੰਦੇ ਹੋ, ਖਾਸ ਕਰਕੇ ਅੱਜ ਦੀਆਂ ਸਰਕਾਰਾਂ ਦੇ ਦੌਰ ਦੇ ਵਿੱਚ, ਠੀਕ ਹੈ, ਤਾਂ ਇਹ ਬਹੁਤ ਵੱਡੀ ਗੱਲ ਹੈ ਅੱਜ ਕੱਲ੍ਹ ਦੇ ਸਮੇਂ 'ਚ ਇਕੱਠਾ ਹੋਣਾ। ਪਰ ਫਿਰ ਵੀ ਜਿਨ੍ਹਾਂ ਨੂੰ ਨਿਕਲਣਾ ਚਾਹੀਦਾ ਸੀਗਾ ਹਜੇ ਵੀ ਉਹ ਨਿਕਲੇ ਨਹੀਂ ਹੈਗੇ ਉਹ, ਠੀਕ ਹੈ। ਤਾਂ ਨਿਕਲੋ ਬਈ, ਘਰਾਂ 'ਚੋਂ ਬਾਹਰ ਨਿਕਲਿਆ ਕਰੋ, ਇਹੋ ਜਿਹੀ ਗੱਲ ਨਹੀਂ ਹੈ, ਕੁਛ ਨਹੀਂ ਹੋਣਾ ਹੈਗਾ। ਨਹੀਂ ਤਾਂ ਫਿਰ ਬੈਠੇ ਰਹੋ ਬਾਈ, ਹੈਂ, ਡੇਢ ਸਾਲ ਹੋਰ ਬੈਠੇ ਰਹੇ। ਜੇ ਤੁਸੀਂ ਇੱਕ ਸਾਲ ਹੋਰ ਬਹਿ ਗਏ, ਇਹਦਾ ਮਤਲਬ ਤੁਸੀਂ ਛੇ ਸਾਲ ਹੋਰ ਬੈਠੋਗੇ ਫਿਰ, ਠੀਕ ਹੈ। ਫਿਰ ਆਪਣਾ ਹੋਰ ਕੰਮ ਧੰਦਾ ਦੇਖ ਲਓ ਕੋਈ, ਹੈ ਨਾ, ਫਿਰ ਤਾਂ ਟੀਚਿੰਗ ਟੂਚਿੰਗ ਵਾਲਾ ਤਾਂ ਖਹਿੜਾ ਛੱਡ ਹੀ ਦਿਓ, ਹੈ ਨਾ, ਕਿਉਂ ਚੱਕਰਾਂ 'ਚ ਪਏ ਹੋ। ਚਲੋ, ਸੌਰ ਮੰਡਲ ਸਭ ਤੋਂ ਛੋਟਾ ਗ੍ਰਹਿ ਬਈ, ਹੈ ਨਾ, ਤਾਂ ਇਹਨੂੰ ਅਸੀਂ ਮਿਲਾਨ ਕਰਨਾ, ਸਭ ਤੋਂ ਵੱਡਾ ਗ੍ਰਹਿ ਹੈ ਨਾ। ਕਹਿੰਦਾ ਸੂਰਜ ਵੱਲੋਂ ਗਿਣਦੇ ਹੋਏ ਸੌਰ ਮੰਡਲ ਦਾ ਦੂਜਾ ਗ੍ਰਹਿ ਕਿਹੜਾ ਹੈਗਾ, ਸੂਰਜ ਦਾ ਨੇੜਲਾ ਗ੍ਰਹਿ ਕਿਹੜਾ ਹੈ ਨਾ। ਇਹ ਕੁਐਸਚਨ ਦੇਖੋ ਆਇਆ ਹੋਇਆ ਦੋ ਹਜ਼ਾਰ ਤੇਰਾਂ ਦੇ ਵਿੱਚ, ਦੋ ਹਜ਼ਾਰ ਤੇਰਾਂ 'ਚ। ਹੁਣ ਮੈਂ ਤੁਹਾਨੂੰ ਦਿਖਾਣਾ ਇਹਨਾਂ ਦਾ ਹਾਲ ਕੀ ਹੈ। ਸਭ ਤੋਂ ਛੋਟਾ ਗ੍ਰਹਿ ਤੁਹਾਨੂੰ ਪਤਾ ਕਿਹੜਾ ਬਈ? ਸਭ ਤੋਂ ਛੋਟਾ ਗ੍ਰਹਿ ਹੈਗਾ ਸਾਡਾ ਬੁੱਧ, ਇਸ ਸਮੇਂ ਬੁੱਧ, ਦੋ ਹਜ਼ਾਰ ਤੇਰਾਂ 'ਚ ਬੁੱਧ ਸੀਗਾ। ਸਭ ਤੋਂ ਵੱਡਾ ਗ੍ਰਹਿ ਕਿਹੜਾ ਹੈਗਾ? ਬ੍ਰਹਿਸਪਤੀ ਹੈ, ਜੁਪੀਟਰ ਜਿਹਨੂੰ ਅਸੀਂ ਆਖ ਦਿੰਦੇ ਹਾਂ। ਓਕੇ, ਤੇ ਸੂਰਜ ਵੱਲੋਂ ਗਿਣਦੇ ਹੋਏ ਸੌਰ ਮੰਡਲ ਦਾ ਦੂਜਾ ਗ੍ਰਹਿ, ਸੂਰਜ ਵੱਲੋਂ ਗਿਣਦੇ ਹੋਏ ਦੂਜਾ ਗ੍ਰਹਿ ਹੈ ਨਾ, ਤਾਂ ਇਹ ਸਾਡਾ ਸ਼ੁੱਕਰ ਹੈ ਬਈ, ਇਹ ਕਿਹੜਾ ਸਾਡਾ ਸ਼ੁੱਕਰ ਹੈ। ਓਕੇ, ਤੇ ਸੂਰਜ ਦਾ ਨੇੜਲਾ ਗ੍ਰਹਿ ਕਿਹੜਾ ਸਾਡਾ? ਇਹ ਬੁੱਧ ਹੈ, ਬੁੱਧ ਹੈ। ਓਕੇ, ਤਾਂ ਇਹਦੇ ਵਿੱਚ ਕੀ ਆਣਾ ਸੀ ਬਈ, ਹਨਾ, ਇਹਨੂੰ ਆਪਾਂ ਸੀਕੁਐਂਸ ਲਾਉਣੇ ਸੀ ਇਹਦੇ, ਤਾਂ ਸਭ ਤੋਂ ਛੋਟਾ ਗ੍ਰਹਿ ਕਿਹੜਾ ਲਾਵਾਂਗੇ ਆਪਾਂ ਬਈ? ਇਹਦਾ ਆਨਸਰ ਅਸੀਂ ਇਹਨੇ ਹੁਣ ਦੇਖੋ ਕੀ ਲਾ ਰੱਖਿਆ ਇੱਥੇ, ਇਹਨਾਂ ਨੇ ਦੇ ਰੱਖਿਆ ਪਲੂਟੋ। ਮਤਲਬ ਤੁਸੀਂ ਦੇਖੋ ਵੀ ਕਿੰਨੇ ਗਿਆਨਵਾਨ ਨੇ ਇਹ, ਦੋ ਹਜ਼ਾਰ ਤੇਰਾਂ ਚ ਕੁਐਸਚਨ ਦੇ ਰਹੇ ਨੇ ਇਹ, ਹਨਾ। ਦੋ ਹਜ਼ਾਰ ਤੇਰਾਂ ਚ ਕੁਐਸਚਨ ਕੀ ਦੇ ਰਹੇ ਨੇ ਵੀ ਇਹਨੇ ਪਲੂਟੋ ਨੂੰ ਉਹਨਾਂ ਨੇ ਗ੍ਰਹਿ ਮੰਨਿਆ ਹੋਇਆ। ਮਤਲਬ ਤੁਸੀਂ ਦੇਖੋ ਵੀ ਸਭ ਤੋਂ ਛੋਟਾ ਗ੍ਰਹਿ ਇਹ ਕਿਹਨੂੰ ਮੰਨਣਗੇ? ਹੁਣ ਜੇ ਆਪਾਂ ਇਹਦਾ ਚਾਰ ਲਾਵਾਂਗੇ, ਮਤਲਬ ਆ ਇਹਦਾ ਆਨਸਰ ਸੀ ਆਉਣਾ ਵੈਸੇ ਤਾਂ, ਠੀਕ ਹੈ, ਪਰ ਇਹ 'ਚ ਗ੍ਰੇਸ ਨੰਬਰ ਮਿਲਣਾ ਚਾਹੀਦਾ ਸੀਗਾ ਤੁਹਾਨੂੰ, ਹਨਾ। ਹੁਣ ਗੱਲ ਇਹ ਗੱਲ ਗ੍ਰੇਸ ਨੰਬਰ ਦੀ ਨਹੀਂ ਹੈਗੀ ਜਾਂ ਕੁਐਸਚਨ ਦੇ ਗਲਤ ਜਾਂ ਸਹੀ ਹੋਣ ਦੀ ਨਹੀਂ ਹੈਗੀ। ਤੁਸੀਂ ਦੇਖੋ ਕਿੱਡੀ ਵੱਡੀ ਬੇਵਕੂਫੀ ਹੈ, ਹਨਾ। ਦੋ ਹਜ਼ਾਰ ਛੇ ਦੇ ਵਿੱਚ ਦੋ ਹਜ਼ਾਰ ਛੇ ਦੇ ਵਿੱਚ ਇੰਟਰਨੈਸ਼ਨਲ ਐਸਟ੍ਰੋਨੋਮੀਕਲ ਯੂਨੀਅਨਸ ਨੇ ਜਿਹੜਾ ਪਲੂਟੋ ਸੀਗਾ ਉਹਨੂੰ ਗ੍ਰਹਿਾਂ ਦੀ ਸੂਚੀ ਚੋਂ ਆਊਟ ਕਰਤਾ, ਬਾਹਰ ਕਰਤਾ ਉਹਨੂੰ। ਤੇ ਤੁਸੀਂ ਦੋ ਹਜ਼ਾਰ ਤੇਰਾਂ 'ਚ ਕੁਐਸਚਨ ਪਾ ਰਹੇ ਹੋ। ਦੇਖੋ ਮਤਲਬ ਸਿਆਣਪ ਦੇਖੋ ਇਹਨਾਂ ਦੀ ਕਿਸ ਲੈਵਲ ਦੀ ਸਿਆਣਪ ਹੈ ਇਹ ਪੇਪਰ ਪਾਉਣ ਵਾਲਿਆਂ ਦੀ। ਤੇ ਆ ਹੁਣ ਵੀ ਜਿਹੜੇ ਕੁਐਸਚਨ ਗਲਤ ਕੀਤੇ ਹੋਏ ਸੀ ਇਹੀ, ਹਨਾ, ਮਤਲਬ ਮੈਨੂੰ ਲੱਗਦਾ ਵੀ ਸ਼ਾਇਦ ਦੋ ਹਜ਼ਾਰ ਤੇਰਾਂ ਤੋਂ ਅੱਜ ਬਾਰਾਂ ਸਾਲ ਹੋ ਗਏ ਸੀਗੇ ਦੋ ਹਜ਼ਾਰ ਪੱਚੀ ਤੱਕ ਵੀ, ਮਤਲਬ ਤੁਸੀਂ ਉਸੇ ਮੂਰਖ ਬੰਦੇ ਨੂੰ ਬਿਠਾ ਰੱਖਿਆ ਸੀਗਾ ਪੀ ਐਸ ਈ ਬੀ ਨੇ, ਜਿਹੜਾ ਪੇਪਰ ਸੰਸਥਾ ਜਿਹਨੇ ਪਾਇਆ ਹੈਗਾ। ਤੇ ਕੋਈ ਚੇਂਜ ਕਰਨ ਵਾਲਾ ਵੀ ਤਾਂ ਹੈ ਨਹੀਂ ਬੰਦਾ, ਤੁਹਾਨੂੰ ਕੋਈ ਦੱਸਣ ਦੁੱਸਣ ਵਾਲਾ ਹੈਗਾ ਬੰਦਾ ਕਿ ਨਹੀਂ ਹੈਗਾ? ਦੇਖੋ ਨਾ ਇਹ ਗਲਤੀਆਂ ਦੇਖੋ ਨਾ, ਫਿਰ ਫਿਰ ਇਹ ਭੁਗਤਣੀਆਂ ਪੈਂਦੀਆਂ ਨੇ ਸਟੂਡੈਂਟਸ ਨੂੰ, ਕੋਰਟਾਂ 'ਚ ਜਾਓ ਜੀ, ਪੈਸੇ ਖਰਾਬ ਕਰੋ ਜੀ, ਆਪਣਾ ਸਮਾਂ ਖਰਾਬ ਕਰੋ ਨਾ, ਸਾਰੀ ਚੀਜ਼ਾਂ। ਤਾਂ ਇਹ ਕੁਐਸਚਨ ਦੇਖ ਲਓ ਬਈ, ਹੈ ਨਾ, ਤੁਸੀਂ ਹਾਲ ਦੇਖ ਲਓ ਇਹਨਾਂ ਦਾ। ਦੋ ਹਜ਼ਾਰ ਤੇਰਾਂ ਦਾ ਕੁਐਸਚਨ ਹੈ ਇਹ, ਦੋ ਹਜ਼ਾਰ ਛੇ ਛੇ 'ਚ ਕੀ ਹੋਇਆ ਸੀਗਾ? ਹੁਣ ਤੁਸੀਂ ਆਨਸਰ ਜਿਹੜਾ ਲਾਉਣਾ ਲਾ ਲਓ, ਬਾਕੀ ਮੈਂ ਤੁਹਾਨੂੰ ਦੱਸ ਚੁੱਕਿਆ ਸਾਰਾ ਕੁਝ ਵੀ, ਹੈ ਨਾ। ਚਲੋ ਕਹਿੰਦੇ ਇਹਨਾਂ ਵਿੱਚੋਂ ਖੋਰ ਦਾ ਕਿਹੜਾ ਪ੍ਰਕਾਰ ਚੰਬਲ ਘਾਟੀ ਦਾ ਨਿਰਮਾਣ ਕਰਨ ਲਈ ਜ਼ਿੰਮੇਵਾਰ? ਚੰਬਲ ਘਾਟੀ ਡਾਕੂਆਂ ਲਈ ਫੇਮਸ ਸੀਗੀ, ਠੀਕ ਹੈ, ਉਹ ਡਾਕੂਆਂ ਲਈ ਇੱਕ ਸੇਫ ਪਨਾਹਗਾਰ ਮੰਨੀ ਜਾਂਦੀ ਸੀਗੀ, ਕਾਫੀ ਸੁਰੱਖਿਅਤ ਮੰਨੀ ਜਾਂਦੀ ਸੀ। ਉਹਦੇ ਵਿੱਚ ਕੀ ਸੀਗਾ ਨਾ, ਕਿਉਂਕਿ ਜਿਹੜਾ ਨਦੀ ਦਾ ਪਾਣੀ ਸੀ ਨਾ, ਉਹਨੇ ਮਿੱਟੀ ਨੂੰ ਇਸ ਤਰੀਕੇ ਨਾਲ ਕਟਾ ਕਰਤਾ ਸੀਗਾ, ਉਹ 'ਚ ਮੋੜ ਘੋੜ ਬੜੇ ਆ ਗਏ ਸੀ, ਕਿਉਂਕਿ ਨਦੀ ਫਿਰ ਸੱਪ ਦੀ ਤਰ੍ਹਾਂ ਬਲ ਖਾਂਦੀ ਜਾਂਦੀ ਹੈ ਨਾ, ਤਾਂ ਉਹਨੇ ਨਦੀ ਪਾਣੀ ਮਤਲਬ ਮਿੱਟੀ ਦਾ ਬੜਾ ਕਟਾ ਕਰ ਇਸ ਤਰੀਕੇ ਨਾਲ ਕਟਾ ਕਰਤਾ ਸੀਗਾ, ਉੱਚੇ ਉੱਚੇ ਟਿੱਲੇ ਹੋ ਗਏ ਸੀ, ਟਿੱਲਿਆਂ ਦੇ ਵਿੱਚ ਕਟਾ ਕੀਤੇ ਹੋਏ ਸੀਗੇ, ਤਾਂ ਉਹਦੇ ਵਿੱਚ ਘੋੜਿਆਂ ਨੂੰ ਚੱਲਣਾ ਸੌਖਾ ਸੀਗਾ, ਹੈ ਨਾ, ਤੇ ਡਾਕੂਆਂ ਨੂੰ ਛੁਪਣਾ ਸੌਖਾ ਸੀਗਾ, ਹੈ ਨਾ, ਪੁਲਿਸ ਨੂੰ ਬੜਾ ਔਖਾ ਹੋ ਜਾਂਦਾ ਸੀ ਉਹਨੂੰ ਲੱਭਣਾ ਕਰਨਾ ਨਾ, ਇਸ ਕਰਕੇ ਉਹ ਡਾਕੂਆਂ ਦੀ ਪਨਾਹਗਾਰ ਮੰਨੀ ਜਾਂਦੀ ਸੀ। ਤਾਂ ਜਿਹੜੀ ਇਹ ਜਿਹੜੀ ਖੋਰ ਦਾ ਕਿਹੜਾ ਪ੍ਰਕਾਰ ਸੀਗਾ ਚੰਬਲ ਘਾਟੀ ਦਾ ਨਿਰਮਾਣ ਕਰਨ ਲਈ ਜ਼ਿੰਮੇਵਾਰ ਸੀ, ਤੇ ਇਹਨੂੰ ਅਸੀਂ ਗੁਲੀ ਬੋਲਦੇ ਹਾਂ, ਗੁਲੀ, ਇਹ ਗੁਲੀ ਹੈ ਇੱਕ, ਜਾਂ ਗਲੀ ਬੋਲ ਦਿੰਦੇ ਹਾਂ ਨਾ। ਤਾਂ ਉਸ ਤਰੀਕੇ ਨਾਲ ਨਾ ਇਸ ਤਰ੍ਹਾਂ ਮਿੱਟੀ ਦਾ ਢੇਰ ਮੰਨ ਲਓ ਇਹ ਕੱਟ ਫਟ ਜਾਂਦਾ ਇਹ, ਠੀਕ ਹੈ, ਇਸ ਤਰੀਕੇ ਗਲੀਆਂ ਦਾ ਨਿਰਮਾਣ ਕਰ ਦਿੰਦਾ ਹੈਗਾ, ਜਾਂ ਫਿਰ ਇਸ ਤਰੀਕੇ ਨਾਲ ਉਹ ਰਸਤਿਆਂ ਦਾ ਨਿਰਮਾਣ ਕਰ ਦਿੰਦਾ ਹੁੰਦਾ। ਮੈਂ ਪਿਛਲੇ ਵਾਰ ਇੱਕ ਪਿਕਚਰ ਦਿਖਾਈ ਵੀ ਸੀਗੀ ਸਾਨੂੰ ਕਿਸ ਤਰ੍ਹਾਂ ਉਹਨਾਂ ਨੇ ਨਿਰਮਾਣ ਕੀਤਾ ਹੋਇਆ, ਇੱਥੇ ਚਲੋ ਪਿਕਚਰ ਨਹੀਂ ਪਾ ਸਕੇ ਹੈਗੇ। ਓਕੇ, ਚਲੋ ਇਹਨਾਂ ਵਿੱਚੋਂ ਕਿਹੜਾ ਕਥਨ ਦਰੁਸਤ ਹੈ ਵੀ? ਜਵਾਰ ਭਾਟਾ ਜਹਾਜ਼ਰਾਨੀ ਅਤੇ ਮੱਛੀ ਫੜਨ ਲਈ ਬਹੁਤ ਮਦਦ ਕਰਦਾ ਹੈ, ਸਹੀ ਗੱਲ ਹੈ ਵੀ, ਹੈ ਨਾ, ਪਤਾ ਲੱਗਦਾ ਮੱਛੀਆਂ ਨੂੰ ਭਾਈ ਵੀ ਸਾਡੇ ਵਾਸਤੇ ਖਾਣ ਨੂੰ ਕੁਛ ਆ ਗਿਆ, ਤਾਂ ਉਹ ਆਉਂਦੀਆਂ ਨੇ ਇਕੱਠੀਆਂ ਹੋ ਕੇ। ਬੰਦਰਗਾਹਾਂ ਵਿੱਚ ਸੁਰੱਖਿਅਤ ਕੱਢਣ ਤੇ ਲੰਗਰ ਲਗਾਉਣ, ਲੰਗਰ ਆਪਣੇ ਲੰਘਾਉਣ, ਲੰਗਰ ਲੰਗਰ ਲਾਉਣ ਦਾ ਮਤਲਬ ਉੱਥੇ ਹੁੰਦਾ ਵੀ ਉਹਨੂੰ ਅਸੀਂ ਜਹਾਜ਼ ਨੂੰ ਬੰਨ੍ਹ ਕੇ ਰੱਖ ਲੈਣਾ ਨਾ। ਤਾਂ ਸੁਰੱਖਿਅਤ ਅੰਦਰ ਲੰਘਾਉਣ ਅਤੇ ਬਾਹਰ ਕੱਢਣ 'ਚ ਮਦਦ ਕਰਦਾ ਹੈ, ਗਾਰ ਇਕੱਠੀ ਹੋਣ ਤੇ ਰੋਕ ਲਾਉਂਦਾ ਹੈ। ਕੰਡਲਾ ਅਤੇ ਡਾਇਮੰਡ ਦੋਨੇ ਹੀ ਜਵਾਰ ਨਾਲ ਸੰਬੰਧਿਤ ਬੰਦਰਗਾਹਾਂ ਨੇਗੀਆਂ। ਤਾਂ ਇਹ ਬਈ ਸਾਰੀਆਂ ਦੀ ਸਾਰੇ ਆਨਸਰ ਸਹੀ ਨੇ ਇਹਦੇ, ਠੀਕ ਹੈ। ਡੀ ਆਨਸਰ ਆਊਗਾ ਇਹਦਾ, ਠੀਕ ਹੈ। ਇੰਪੋਰਟੈਂਟ ਤੁਹਾਡੇ ਵਾਸਤੇ ਇਹ ਜਵਾਰ ਭਾਟੇ ਨਾਲ ਰਿਲੇਟਡ ਕੁਐਸਚਨ ਹੈਗਾ, ਮੋਸਟ ਇੰਪੋਰਟੈਂਟ ਹੈ ਇਹ। ਮੈਂ ਕੁਐਸਚਨ ਕਈ ਪੇਪਰਾਂ 'ਚ ਦੇਖ ਚੁੱਕਿਆ, ਸੀ ਟੈਟ ਦੇ ਵਿੱਚ ਵੀ ਦੇਖ ਚੁੱਕਿਆ, ਹੋਰ ਅਲੱਗ-ਅਲੱਗ ਪੇਪਰ 'ਚ ਵੀ ਦੇਖ ਚੁੱਕਿਆ। ਅਗਲਾ ਕੁਐਸਚਨ ਹੈ, ਭਾਰਤ ਗੁਜਰਾਤ ਲੂਣ ਦਾ ਸਭ ਤੋਂ ਵੱਡਾ ਉਤਪਾਦਕ ਹੈ। ਕਿਉਂ ਉਤਪਾਦਕ ਹੈ ਵੀ? ਸਭ ਤੋਂ ਵੱਧ ਲੂਣ ਜਿਹੜਾ ਮਿਲਦਾ ਹੈ ਨਾ, ਉਸ ਨੂੰ ਗੁਜਰਾਤ ਦੇ ਵਿੱਚ ਮਿਲਦਾ ਹੈ। ਕਿਉਂ ਮਿਲਦਾ ਹੈਗਾ ਨਾ, ਇਹਦਾ ਕਾਰਨ ਕੀ ਹੈ? ਤਟਵਰਤੀ ਭਾਗ ਸਭ ਤੋਂ ਜ਼ਿਆਦਾ ਹੈ ਸੁੱਕਾ ਪਾਣੀ ਦਾ, ਸਮੁੰਦਰ ਦਾ ਪਾਣੀ ਵੱਧ ਖਾਰਾ ਹੈਗਾ। ਗੁਜਰਾਤ ਦੇ ਲੂਣ ਬਣਾਉਣ 'ਚ ਬਹੁਤ ਨਿਪੁੰਨ ਨੇ। ਉੱਥੇ ਸਮੁੰਦਰ ਦਾ ਵਧੇਰਾ ਹਿੱਸਾ ਘੱਟ ਡੂੰਘਾ ਘੱਟ ਡੂੰਘਾ ਹੈ, ਠੀਕ ਹੈ ਜੀ। ਇਸ ਕਰਕੇ ਉਹ ਉੱਥੇ ਬੰਨ ਜਾ ਮਾਰ ਦਿੰਦੇ ਨੇ ਤੇ ਪਾਣੀ ਵਾਸ਼ਪ ਬਣ ਕੇ ਉੱਡ ਜਾਂਦਾ ਤੇ ਉਹ ਨਮਕ ਨੂੰ ਪ੍ਰਾਪਤ ਕਰ ਲੈਂਦੇ ਨੇ ਨਾ। ਤੇ ਇਹਦਾ ਆਨਸਰ ਅਸੀਂ ਲਾਵਾਂਗੇ ਭਾਈ ਉੱਥੇ ਸਮੁੰਦਰ ਦਾ ਜਿਹੜਾ ਵਧੇਰਾ ਹਿੱਸਾ ਉਹ ਘੱਟ ਡੂੰਘਾ, ਇਸ ਕਰਕੇ ਉਹ, ਠੀਕ ਹੈ। ਤੇ ਕੱਲ੍ਹ ਤੋਂ ਤੁਹਾਡੀਆਂ ਸਪੈਸ਼ਲ ਤੌਰ ਤੇ PSTET ਦੀਆਂ ਬਈ ਕਲਾਸਾਂ ਸ਼ੁਰੂ ਹੋ ਰਹੀਆਂ ਨੇਗੀਆਂ। ਈ ਵੀ ਐਸ ਦੀ ਕਲਾਸ ਵੀ ਅਸੀਂ ਅਲੱਗ ਲਾਵਾਂਗੇ ਤੁਹਾਡੀ, ਠੀਕ ਹੈ, ਸੁਨੀਲ ਸਰ ਤੁਹਾਨੂੰ ਕਰਾਇਆ ਕਰਨਗੇ। ਤੇ ਤੁਹਾਡੀ ਐਸ ਐਸ ਟੀ ਦੀ ਜੀਓਗ੍ਰਾਫੀ ਦੀ ਕਲਾਸ ਵੀ ਅਸੀਂ ਅਲੱਗ ਕਰ ਰਹੇ ਹਾਂ, ਉਹਦਾ ਟਾਈਮ ਸ਼ਡਿਊਲ ਤੁਹਾਨੂੰ ਅਸੀਂ ਪਾ ਦਾਂਗੇ, ਇੱਕ ਵਾਰ ਅਨਾਉਂਸ ਵੀ ਕਰ ਦਾਂਗੇ, ਮੈਡਮ ਤੁਹਾਨੂੰ ਅਨਾਉਂਸ ਕਰ ਦੇਣਗੇ, ਠੀਕ ਹੈ। ਤੇ ਫਿਰ ਆਪਾਂ ਨੂੰ ਕਰਨਾ ਸਟਾਰਟ ਕਰ ਦਾਂਗੇ ਤੇ ਪਰਸੋਂ ਤੋਂ ਕਰ ਦਾਂਗੇ, ਇੱਕ ਤਰੀਕ ਤੋਂ ਕਰ ਦਾਂਗੇ ਆਪਾਂ ਨੂੰ ਸਟਾਰਟ, ਠੀਕ ਹੈ। ਤੇ ਉਹ ਤੁਸੀਂ ਲਾ ਲਿਆ ਕਰੋ ਕਲਾਸਿਸ, ਤੁਹਾਡੇ ਵਾਸਤੇ ਬੜੀ ਬੈਨੀਫੀਸ਼ੀਅਲ ਨੇ ਬਈ, ਹੈ ਨਾ। ਚਲੋ, ਕਹਿੰਦਾ ਜੀ ਉੱਨੀ ਸੌ ਇੱਕ ਦੀ ਮਰਦਮਸ਼ੁਮਾਰੀ ਅਨੁਸਾਰ ਪੁੱਛਿਆ ਇਹ, ਤਾਂ ਉੱਨੀ ਸੌ ਇੱਕ ਦੀ ਗੱਲ ਕੀਤੀ ਹੈ। ਦੇਖੋ, ਦੋ ਹਜ਼ਾਰ ਗਿਆਰਾਂ ਦੀ ਗੱਲ ਕਿਉਂ ਨਹੀਂ ਕਰਦੇ ਵੀ ਦੋ ਹਜ਼ਾਰ ਤੇਰਾਂ 'ਚ ਪੇਪਰ ਲਈ ਜਾਂਦੇ ਹੋ, ਹਨਾ? ਤਾਂ ਕੋਈ ਸਿਆਣਾ ਬੰਦਾ ਪੇਪਰ ਲੈ ਰਿਹਾ ਹੋਊਗਾ। ਦੋ ਹਜ਼ਾਰ ਗਿਆਰਾਂ ਦੀ ਜਨਗਣਨਾ ਦੇ ਅਕੋਰਡਿੰਗ ਸਭ ਤੋਂ ਆਬਾਦੀ ਦੀ ਘਣਤਾ, ਠੀਕ ਹੈ, ਉਸ ਸਮੇਂ ਕੀ ਸੀਗਾ ਡਾਟਾ? ਉਹ ਡਾਟਾ ਸੀਗਾ ਅਰੁਣਾਚਲ ਪ੍ਰਦੇਸ਼ ਦਾ ਤੇ ਪੱਛਮੀ ਬੰਗਾਲ ਦਾ, ਠੀਕ ਹੈ ਜੀ। ਪਰ ਜਦੋਂ ਦੋ ਹਜ਼ਾਰ ਗਿਆਰਾਂ ਦੀ ਚੇਂਜ ਹੋਇਆ ਹੈ ਨਾ, ਤਾਂ ਫਿਰ ਬਿਹਾਰ ਬਣ ਜਾਂਦਾ, ਪੱਛਮੀ ਬੰਗਾਲ ਦੀ ਜਗ੍ਹਾ ਤੇ ਬਿਹਾਰ। ਤਾਂ ਦੋ ਹਜ਼ਾਰ ਗਿਆਰਾਂ ਦੇ ਅਕੋਰਡਿੰਗ ਇਹਦਾ ਆਨਸਰ ਆਉਣਾ ਸੀ ਏ, ਤੇ ਦੋ ਹਜ਼ਾਰ ਇੱਕ ਗਿਆਰਾਂ ਦੋ ਹਜ਼ਾਰ ਇੱਕ ਦੇ ਅਕੋਰਡਿੰਗ ਆਉਣਾ ਸੀ ਇਹਦਾ ਆਨਸਰ ਏ, ਤੇ ਦੋ ਹਜ਼ਾਰ ਗਿਆਰਾਂ ਦੇ ਅਕੋਰਡਿੰਗ ਇਹਦਾ ਆਨਸਰ ਆਉਣਾ ਸੀਗਾ ਬਿਹਾਰ, ਬੀ ਆਉਣਾ ਸੀ ਆਨਸਰ, ਠੀਕ ਹੈ। ਤਾਂ ਤੁਸੀਂ ਇਹ ਵੀ ਕਰ ਲਓ ਬਈ। ਹੁਣ ਇਸ ਸਮੇਂ ਜੇ ਪੁੱਛੂਗਾ ਤਾਂ ਕੀ ਹੈਗਾ? ਕਿਉਂਕਿ ਦੋ ਹਜ਼ਾਰ ਗਿਆਰਾਂ ਦਾ ਹੀ ਸਾਡੇ ਕੋਲ ਡਾਟਾ ਹੈ, ਦੋ ਹਜ਼ਾਰ ਪੱਚੀ ਆ ਗਿਆ, ਛੱਬੀ ਵੀ ਆਉਣ ਵਾਲਾ ਹੋ ਜਾਊਗਾ। ਪਰ ਕਿਉਂਕਿ ਬਈ ਜਦੋਂ ਦਾ ਭਾਰਤ ਆਜ਼ਾਦ ਹੋਇਆਗਾ, ਠੀਕ ਹੈ, ਦੋ ਹਜ਼ਾਰ ਚੌਦਾਂ ਤੋਂ ਬਾਅਦ ਕੋਈ ਜਨਗਣਨਾ ਸਾਡੀ ਨਹੀਂ ਕਰਵਾਈ ਗਈ ਹੈ ਨਾ। ਤੇ ਕੁਐਸਚਨ ਤੁਹਾਨੂੰ ਆਉਣ ਵਾਲੇ ਭਵਿੱਖ ਦੇ ਕੁਐਸਚਨ ਤੁਹਾਨੂੰ ਬਣ ਸਕਦਾ ਹੈ ਵੀ ਭਾਰਤ ਦੀ ਆਜ਼ਾਦੀ ਤੋਂ ਬਾਅਦ ਕਿੰਨੇ ਵਾਰੀ ਜਨਗਣਨਾ ਹੋਈ ਹੈ ਹੁਣ ਤੱਕ ਦੀ? ਤਾਂ ਮੈਂ ਤਾਂ ਕਹੂੰਗਾ ਵੀ ਇੱਕ ਵਾਰੀ ਜਨਗਣਨਾ ਨਹੀਂ ਹੋਈ ਹੈਗੀ ਨਾ, ਅਕੋਰਡਿੰਗ ਟੂ ਕੰਗਣਾ ਰਣੌਤ, ਠੀਕ ਹੈ। ਤੁਹਾਨੂੰ ਪਤਾ ਹੀ ਹੈ ਨਾ, ਕੰਗਣਾ ਰਣੌਤ ਦੀ ਸਾਡੀ ਇੰਡੀਆ ਦੀ ਇੱਕ ਮੋਸਟ ਸੁਪਰ ਇੰਟੈਲੀਜੈਂਟ ਸਕਾਲਰ ਜਿਹੜੀ ਹੈ ਨਾ, ਉਹ ਕਹਿੰਦੀ ਦੋ ਹਜ਼ਾਰ ਚੌਦਾਂ 'ਚ ਭਾਰਤ ਆਜ਼ਾਦ ਹੋਇਆ ਹੈਗਾ। ਉਹਦੇ ਵਿਚਾਰ ਸੁਣ ਕੇ ਦੇਖਿਓ। ਅੱਛਾ ਜੀ, ਭੌਤਿਕ ਅਤੇ ਮਾਨਵੀ ਭੂਗੋਲ ਦੇ ਇਕੱਠੇ ਅਧਿਐਨ ਨੂੰ ਅਸੀਂ ਕੀ ਬੋਲਦੇ ਹਾਂ ਵੀ? ਤੈਨੂੰ ਅਸੀਂ ਕੀ ਬੋਲਦੇ ਹਾਂ? ਪ੍ਰਸਿੱਧੀ ਭੂਗੋਲ, ਵਾਤਾਵਰਣਿਕ ਭੂਗੋਲ ਜਾਂ ਇਤਿਹਾਸਿਕ ਸੱਭਿਆਚਾਰਕ ਨਾ। ਤੈਨੂੰ ਅਸੀਂ ਕੀ ਬੋਲਦੇ ਹਾਂ ਵੀ? ਇਹਨੂੰ ਅਸੀਂ ਵਾਤਾਵਰਣਿਕ ਭੂਗੋਲ ਦੇ ਨਾਮ ਨਾਲ ਜਾਣਦੇ ਹੁੰਦੇ। ਇੰਪੋਰਟੈਂਟ ਤੁਹਾਡੇ ਵਾਸਤੇ। ਚੁਤਾਲੀ ਕੁਐਸਚਨ ਕੀ ਕਹਿੰਦਾ? ਭੂਮੀ ਪੌਣ ਕਾਰਨ ਹੈ। ਹੁਣ ਭੂਮੀ ਪੌਣ ਚੱਲਦੀ ਕਿੱਥੇ ਹੈ ਬਈ, ਹਨਾ, ਜਿਹਨੂੰ ਅਸੀਂ ਲੈਂਡ ਬਰੀਜ਼, ਠੀਕ ਹੈ, ਜਾਂ ਵਾਟਰ ਬਰੀਜ਼ ਦੇ ਨਾਮ ਨਾਲ ਜਾਣਦੇ। ਇਹ ਸਾਡੇ ਕੋਸਟਲ ਏਰੀਆ ਚੱਲਦੀ ਹੈ, ਠੀਕ ਹੈ, ਇਹ ਕੋਸਟਲ ਏਰੀਆ ਚੱਲਦੀ ਹੈ ਜੀ, ਹਨਾ। ਇੱਕ ਪਾਸੋਂ ਕਈ ਵਾਰੀ ਸਮੁੰਦਰ ਦਾ ਪਾਣੀ ਧਰਤੀ ਵੱਲ ਜਾਂਦਾ ਹੈਗਾ ਤੇ ਕਈ ਵਾਰੀ ਧਰਤੀ ਦਾ ਪਾਣੀ ਸਮੁੰਦਰ ਵੱਲ ਜਾਂਦਾ ਹੁੰਦਾ, ਠੀਕ ਹੈ। ਇਹ ਤਾਂ ਇਹ ਸਾਰੇ ਕਾਰਨ ਕਿੱਥੇ ਬਣਦੇ ਨੇ? ਸਾਡੇ ਕੋਸਟਲ ਏਰੀਆ 'ਚ ਬਣਦੇ ਨੇ, ਹਨਾ। ਭੂਮੀ ਪੌਣ, ਹਨਾ, ਜਾਂ ਸਾਡੀ ਜਿਹੜੀ ਜਿਹਨੂੰ ਅਸੀਂ ਜਲ ਸ਼ਮੀਰ ਜਾਂ ਥਲ ਸ਼ਮੀਰ ਦਾ ਨਾਮ ਦੇ ਦਿੰਦੇ ਹਾਂ। ਜੇ ਤੁਸੀਂ ਮੇਰੀ ਪਿਛਲੀਆਂ ਕਲਾਸਾਂ ਲਾਈਆਂ ਹੋਣੀਆਂ ਤਾਂ ਤੁਹਾਨੂੰ ਪਤਾ ਹੋਊਗਾ ਇਸ ਬਾਰੇ, ਹਨਾ। ਚਲੋ ਨੈਕਸਟ ਕੁਐਸਚਨ ਹੈ ਜੀ, ਬੜੇ ਵਧੀਆ ਤਰੀਕੇ ਨਾਲ ਕਰਦੇ ਸੀ ਆਪਾਂ ਨੂੰ। ਧਰਤੀ ਤੋਂ ਜਿਹੜੀ ਗਰਮਾਹਟ ਤੋਂ ਪੈਦਾ ਕੀਤੀ ਗਈ ਊਰਜਾ ਆਉਂਦੀ ਹੈ, ਉਹਨੂੰ ਅਸੀਂ ਕਿਸ ਦੇ ਨਾਮ ਨਾਲ ਜਾਣਦੇ ਹਾਂ? ਧਰਤੀ ਤੋਂ ਜਿਹੜੀ ਊਰਜਾ ਪੈਦਾ ਹੋ ਰਹੀ ਹੈ ਤਾਂ ਉਹਨੂੰ ਅਸੀਂ ਭੂਤਾਪੀ ਊਰਜਾ, ਭੂਤਾਪ। ਜਿਵੇਂ ਤੁਸੀਂ ਤੁਸੀਂ ਆ ਕੁੱਲੂ ਮਨਾਲੀ ਵਗੈਰਾ ਜਾਓ ਨਾ ਘੁੰਮਣ ਉੱਥੇ, ਤਾਂ ਉੱਥੇ ਜਿਹੜਾ ਮਣੀਕਰਨ ਸਾਹਿਬ ਗੁਰਦੁਆਰਾ ਹੈ, ਉਹਦੇ ਵਿੱਚ ਜਿਹੜਾ ਭੋਜਨ ਪ੍ਰਾਪਤ ਕੀਤਾ ਭੋਜਨ ਪੈ ਮਤਲਬ ਪਕਾਇਆ ਜਾਂਦਾ ਨਾ ਉਹ, ਤਾਂ ਉਹ ਉਹਨਾਂ ਹੀਟਸ ਦੇ ਦੁਆਰਾ ਹੀ ਪਕਾਇਆ ਜਾਂਦਾ। ਤਾਂ ਬਈ ਉਹ ਉਹਨੂੰ ਅਸੀਂ ਭੂਤਾਪੀ ਊਰਜਾ ਦੇ ਨਾਮ ਨਾਲ ਜਾਣਦੇ ਹਾਂ। ਤਾਂ ਇੰਪੋਰਟੈਂਟ ਤੁਹਾਡੇ ਵਾਸਤੇ ਛਿਆਲੀ ਨੰਬਰ ਕੁਐਸਚਨ। ਧਰੂਵੀ ਖੇਤਰ ਘੱਟ ਸੂਰਜੀ ਕਿਰਨਾਂ ਪ੍ਰਾਪਤ ਕਰਦਾ, ਇਹਦਾ ਕਾਰਨ ਕੀ ਹੈ? ਇਹਦਾ ਕਾਰਨ ਕੀ ਹੈ ਵੀ ਧਰਤੀ ਨਾਲ ਸੂਰਜੀ ਕਿਰਨਾਂ ਦਾ ਕੋਣ, ਸੂਰਜੀ ਕਿਰਨਾਂ ਦੀ ਮਿਆਦ, ਸੂਰਜੀ ਕਿਰਨਾਂ ਦੁਆਰਾ ਤੈਅ ਕੀਤਾ ਗਿਆ ਫਾਸਲਾ ਜਾਂ ਵਾਤਾਵਰਣ ਦੀ ਪਾਰਦਰਸ਼ਤਾ ਨਾ। ਤਾਂ ਬਈ ਇਹ ਘੱਟ ਊਰਜਾ ਪ੍ਰਾਪਤ ਕਰਦਾ ਹੈਗਾ, ਘੱਟ ਰੋਸ਼ਨੀ ਪ੍ਰਾਪਤ ਕਰਦਾ ਹੈ, ਕਿਉਂ ਕਰਦਾ ਹੈ ਬਈ, ਇਹਦਾ ਕਾਰਨ ਕੀ ਹੈਗਾ, ਹਨਾ ਜੀ। ਤਾਂ ਇਹਦਾ ਕੋਣ ਦੇਖੋ ਕੀ ਬਣਿਆ ਨਾ। ਤਾਂ ਧਰਤੀ ਦੇ ਨਾਲ ਸੂਰਜੀ ਕਿਰਨਾਂ ਦਾ ਕੋਣ, ਇੱਥੇ ਤਾਂ ਜੀ ਸੂਰਜੀ ਕਿਰਨਾਂ ਦਾ ਨੱਬੇ ਡਿਗਰੀ ਦਾ ਕੋਣ ਬਣਦਾ, ਇੱਥੇ ਨੱਬੇ ਡਿਗਰੀ ਦਾ ਕੋਣ ਨਹੀਂ ਬਣਦਾ। ਤਾਂ ਸੂਰਜ ਦੀਆਂ ਕਿਰਨਾਂ ਵੀ ਜਿੱਥੇ ਸਿੱਧੀਆਂ ਪੈਂਦੀਆਂ ਨੇ ਉੱਥੇ ਨੈਚੁਰਲੀ ਗੱਲ ਹੈ ਉੱਥੇ ਗਰਮੀ ਜ਼ਿਆਦਾ ਹੋਊਗੀ, ਜਿੱਥੇ ਤਿਰਛੀਆਂ ਪੈਂਦੀਆਂ ਨੇ ਉੱਥੇ ਗਰਮੀ ਘੱਟ ਹੁੰਦੀ ਹੈ, ਹਨਾ ਜੀ। ਚਲੋ ਕਲਾਸ ਵੀ ਇੱਕ ਵਾਰ ਅਸੀਂ ਬੈਚ ਉਹਨੂੰ ਪੂਰਾ ਕਰ ਚੁੱਕੇ ਹਾਂ, ਕੋਈ ਗੱਲ ਨਹੀਂ, ਜਦੋਂ ਆਊਗਾ ਤਾਂ ਫਿਰ ਉਹਨੂੰ ਰਿਵੀਜ਼ਨ ਕਰਾਵਾਂਗੇ, ਠੀਕ ਹੈ। ਕਿਸੇ ਨੂੰ ਸੰਸਾਰ ਵਿੱਚ ਦਬਾਅ ਦੇ ਵਰਗੀਕਰਨ ਵਾਸਤੇ ਨਕਸ਼ਾ ਤਿਆਰ ਕਰਨ ਦੀ ਲੋੜ ਪੈਂਦੀ ਹੈ, ਆਈਸੋਹੈਲਸ, ਆਈਸੋਬਾਰ ਜਾਂ ਠੀਕ ਹੈ ਆਈਸੋਨੈਫ ਜਾਂ ਆਈਸੋਥਰਮ, ਹਨਾ। ਤੇ ਅਸੀਂ ਕਿਸ ਅਸੀਂ ਕਿਹਦਾ ਇਸਤੇਮਾਲ ਕਰਦੇ ਹਾਂ ਬਈ? ਜੀਓਗ੍ਰਾਫੀ ਦੇ ਕੁਐਸਚਨ ਵੈਸੇ ਹੀ ਖੈਰ ਵਧੇ ਹੋਏ ਨੇ ਪਿਛਲੇ ਪੇਪਰਾਂ ਦੇ ਵਿੱਚ, ਠੀਕ ਹੈ। ਤਾਂ ਇਸ ਕਰਕੇ ਜੀਓਗ੍ਰਾਫੀ ਦੇ ਉੱਪਰ ਖਾਸ ਧਿਆਨ ਦਿਓ ਭਾਈ ਤੁਸੀਂ ਵੀ, ਹਨਾ। ਜੀਓਗ੍ਰਾਫੀ ਤਾਂ ਯਾਦੂ ਐਜੂਕੇਸ਼ਨ ਤਾਂ ਐਸਐਸਟੀ ਦੇ ਵਿਸ਼ਿਆਂ ਦੇ ਮਾਹਰ ਹੈਗਾ ਹੀ ਹੈ, ਠੀਕ ਹੈ। ਤੇ ਸੀਡੀਪੀ ਤੇ ਐਸਐਸਟੀ ਤੇ ਯਾਦੂ ਐਜੂਕੇਸ਼ਨ ਦੀ ਖਾਸੀਅਤ ਹੈ, ਹਨਾ। ਤਾਂ ਫਿਰ ਉਹੀ ਗੱਲ ਵੀ, ਹਨਾ, ਤੁਸੀਂ ਫਿਰ ਐਵੇਂ ਨਾ ਫਿਰ ਉਹੀ ਗੱਲ ਮੈਂ ਹੁਣ ਬਾਰ ਮੈਨੂੰ ਕਹਿਣੀ ਚਾਹੀਦੀ ਹੁੰਦੀ, ਹਨਾ। ਤੁਸੀਂ ਫਿਰ ਇਲਾਜ ਤਾਂ ਪਹਿਲਾਂ ਤੁਸੀਂ ਉਹੀ ਗੱਲ, ਹਨਾ, ਜਿਹੜੇ ਝੋਲਾ ਛਾਪ ਡਾਕਟਰ ਨੇ ਉਹਨਾਂ ਤੋਂ ਕਰਾਉਣ ਲੱਗ ਜਾਂਦੇ ਹੋ, ਤੇ ਜਦੋਂ ਸਮੱਸਿਆ ਵੱਧ ਜਾਂਦੀ ਹੁੰਦੀ ਫਿਰ ਤੁਸੀਂ ਆਉਂਦੇ ਹੋ ਚੰਗੇ ਡਾਕਟਰ ਕੋਲੇ, ਹਨਾ। ਤਾਂ ਫਿਰ ਤੁਸੀਂ ਪਹਿਲਾਂ ਕਿਉਂ ਨਹੀਂ, ਜਦੋਂ ਚੰਗਾ ਡਾਕਟਰ ਤੁਹਾਡੇ ਘੱਟ ਪੈਸਿਆਂ 'ਚ ਇਲਾਜ ਕਰੀ ਜਾਂਦਾ ਹੈ ਤੇ ਫਿਰ ਤੁਸੀਂ ਕਿਉਂ ਨਹੀਂ ਕਰਾਉਂਦੇ ਬਈ, ਹਨਾ। ਫਿਰ ਬਾਅਦ 'ਚ ਸਮੱਸਿਆ ਆਉਂਦੀ ਹੈ, ਫਿਰ ਭੱਜੇ ਆਉਂਦੇ ਡਾਕਟਰਾਂ ਕੋਲ, ਵੱਡਿਆਂ ਕੋਲ, ਹਨਾ। ਤਾਂ ਇਸ ਕਰਕੇ ਪਹਿਲਾਂ ਹੀ ਸੋਚ ਸਮਝ ਕੇ। ਤਾਂ ਇਹਦਾ ਆਨਸਰ ਲਾਓ ਬਈ ਜਲਦੀ ਜਲਦੀ ਕਿ ਇਹ ਜੀ ਆਈਸੋਹੈਲਸ, ਆਈਸੋਬਾਰ, ਠੀਕ ਹੈ। ਦਬਾਅ ਦੇ ਵਰਗੀਕਰਨ ਦਾ ਨਾ ਨਕਸ਼ਾ ਤਿਆਰ ਕਰਨਾ ਇਹਦੇ ਵਾਸਤੇ, ਤਾਂ ਇਹਦੇ ਵਾਸਤੇ ਕਿਸ ਦੀ ਲੋੜ ਪੈਂਦੀ ਹੈ? ਆਈਸੋਹੈਲਸ, ਆਈਸੋਬਾਰ, ਠੀਕ ਹੈ, ਤੇ ਆਈਸੋਸੈਨਫ, ਆਈਸੋਥਰਮ। ਤਾਂ ਇਹ ਆਈਸੋਥਰਮ ਦਾ ਅਸੀਂ ਇਸਤੇਮਾਲ ਕਰਦੇ ਹੁੰਦੇ ਹਾਂ ਵੀ, ਠੀਕ ਹੈ ਜੀ। ਤੁਹਾਡੀ ਆਨਸਰ ਆਊਗਾ ਇਹਦਾ, ਠੀਕ ਹੈ। ਬਾਕੀ ਤੁਹਾਨੂੰ ਚੰਗੀ ਤਰ੍ਹਾਂ ਸਮਝਾ ਦੇਣਗੇ ਸਰ। ਗੁੱਦਾ ਅਤੇ ਕਾਗਜ਼, ਹਨਾ, ਤੇ ਕਿਸ ਤੇ ਆਧਾਰਿਤ ਨੇ ਵੀ? ਖੇਤੀ, ਜੰਗਲਾਂ, ਸਮੁੰਦਰ ਦੇ ਖਣਿਜਾਂ ਤੇ। ਤਾਂ ਇਹ ਜੰਗਲਾਂ ਦੇ ਆਧਾਰਿਤ ਨੇ, ਇੰਪੋਰਟੈਂਟ ਤੁਹਾਡੇ ਵਾਸਤੇ ਵੀ, ਇਹਨੂੰ ਵੀ ਯਾਦ ਕਰਨਾ ਆਪਾਂ। ਨੈਕਸਟ ਕੁਐਸਚਨ ਨੰਬਰ ਸਾਡਾ ਜੀ ਉਣੰਜਾ ਜੀ, ਕਹਿੰਦਾ ਭੂਗੋਲਿਕ ਧਰੁਵ ਉੱਤਰ ਅਤੇ ਭੂਗੋਲਿਕ ਦੱਖਣੀ ਧਰੁਵ ਦੋਹਾਂ ਤੋਂ ਕਿਹੜੀ ਸੰਦਰਭ ਰੇਖਾ ਲੰਘਦੀ ਹੈ? ਕਿਹੜੀ ਸੰਦਰਭ ਰੇਖਾ ਲੰਘਦੀ ਹੈ ਬਈ? ਤਾਂ ਇਹਦਾ ਆਨਸਰ ਅਸੀਂ ਕੀ ਲਾਵਾਂਗੇ ਬਈ? ਆਹ ਸਾਡੀ ਜ਼ੀਰੋ ਡਿਗਰੀ ਲਾਈਨ ਹੈ, ਇਹ ਸਾਡੀ ਆਹ ਸਾਡੀ ਜ਼ੀਰੋ ਡਿਗਰੀ ਅਕਸ਼ਾਂਸ਼ੀ ਲਾਈਨ ਹੈ ਸਾਡੀ, ਆਹ ਦੇਸ਼ਾਂਤਰ ਲਾਈਨ ਹੈ, ਆਹ ਸਾਡਾ ਉੱਤਰੀ ਧਰੁਵ ਹੈ, ਆਹ ਸਾਡਾ ਦੱਖਣੀ ਧਰੁਵ ਹੈ। ਇਹਦੇ ਵਿਚਕਾਰ ਦੀ ਕਿਹੜੀ ਰੇਖਾ ਲੰਘ ਕੇ ਜਾਂਦੀ ਹੈ ਵੀ? ਜਿਹਨੂੰ ਅਸੀਂ ਆਹ ਲੌਂਗੀਟਿਊਡ ਹੈ ਸਾਡਾ, ਆਹ ਸਾਡਾ ਲੈਟੀਟਿਊਡ ਹੈ। ਤਾਂ ਕਿਹੜੀ ਰੇਖਾ ਲੰਘ ਕੇ ਜਾ ਰਹੀ ਹੈ ਵੀ? ਇਹ ਲੰਘ ਕੇ ਜਾ ਰਹੀ ਸਾਡੀ ਲੌਂਗੀਟਿਊਡ, ਠੀਕ ਹੈ। ਤਾਂ ਇਹਦਾ ਆਨਸਰ ਸਾਡਾ ਕੀ ਬਣੂਗਾ ਜੀ? Zero degree longitude. Latitude ਲੇਟੀਆਂ ਰੇਖਾਵਾਂ, ਅਕਸ਼ਾਂਸ਼ ਰੇਖਾਵਾਂ, ਲੰਬੀਆਂ ਰੇਖਾਵਾਂ ਜਿਹਨੂੰ ਅਸੀਂ ਲੌਂਗੀਟਿਊਡ ਦੇ ਨਾਮ ਨਾਲ ਜਾਣਦੇ ਹਾਂ। ਇੰਪੋਰਟੈਂਟ ਤੁਹਾਡੇ ਵਾਸਤੇ, ਯਾਦ ਕਰਨਾ ਇਹਨੂੰ ਬਈ। ਨੈਕਸਟ ਕੁਐਸਚਨ ਪੰਜਾਹ ਨੰਬਰ, ਲੂ ਉਦਾਹਰਨ ਹੈ, ਕਾਹਦੀ ਉਦਾਹਰਨ ਹੈ ਬਈ? ਹਨਾ, ਪੌਣਾ ਚੱਲਦੀਆਂ ਨੇ ਨਾ, ਪੌਣਾ ਬਾਰੇ ਕਿੰਨੇ ਕੁਐਸਚਨ ਆਏ ਸੀਗੇ। ਤਾਂ ਲੂ ਕਾਹਦੀ ਉਦਾਹਰਨ ਹੈ ਵੀ? ਇਹ ਸਾਡੀ ਲੋਕਲ ਪੌਣ ਆ ਇੱਕ, ਠੀਕ ਹੈ, ਲੋਕਲ ਵਿੰਡ ਹੈ ਸਾਡੀ ਇੱਕ, ਠੀਕ ਹੈ। ਬਹੁਤ ਸਾਰੀਆਂ ਲੋਕਲ ਪੌਣਾਂ ਹੁੰਦੀਆਂ ਨੇ, ਅਲੱਗ-ਅਲੱਗ ਏਰੀਆ ਚੱਲਦੀਆਂ ਨੇ, ਜਿਵੇਂ ਸਾਡੇ ਲੂ ਚੱਲਦੀ ਹੈ ਇੱਥੇ, ਹਨਾ। ਤਾਂ ਇੰਪੋਰਟੈਂਟ ਤੁਹਾਡੇ ਵਾਸਤੇ। ਨੈਕਸਟ ਕੁਐਸਚਨ ਹੈ ਜੀ, ਸਮਾਜ ਵਿਗਿਆਨ ਪੜ੍ਹਾਉਣ ਦੀ ਉਹ ਪਹੁੰਚ ਜਿਸ ਰਾਹੀਂ ਵਿਦਿਆਰਥੀ ਆਪਣੇ ਅਧਿਆਪਕ ਅਤੇ ਜਮਾਤੀਆਂ ਨੂੰ ਦੇਖ ਕੇ ਅਤੇ ਉਹਨਾਂ ਦਾ ਅਨੁਕਰਨ ਕਰਕੇ ਪ੍ਰਭਾਵਸ਼ਾਲੀ ਸਿੱਖਣ ਸਮਝ ਰਣਨੀਤੀ ਸਿੱਖਦੇ ਜੀ। ਤਾਂ ਕਹਿੰਦੇ ਜੀ ਜਿਸ ਤਰ੍ਹਾਂ ਹੀ ਵਿਦਿਆਰਥੀ ਆਪਣੇ ਅਧਿਆਪਕ ਅਤੇ ਜਮਾਤੀਆਂ ਨੂੰ ਦੇਖ ਕੇ ਅਤੇ ਉਹਨਾਂ ਦਾ ਅਨੁਕਰਨ ਕਰਕੇ ਪ੍ਰਭਾਵਸ਼ਾਲੀ ਸਮਝ ਰਣਨੀਤੀ ਨੂੰ ਸਿੱਖਦੇ ਨੇ, ਆਪਣੇ ਅਧਿਆਪਕ ਨੂੰ ਦੇਖ ਕੇ ਸਿੱਖਦੇ ਨੇ ਬਈ। ਤਾਂ ਪੁੱਛਗਿੱਛ ਆਧਾਰਿਤ ਸਿੱਖਿਆ, ਉਲਟਕ੍ਰਮ ਸਿੱਖਿਆ, ਖੋਜੀ ਸਿੱਖਿਆ ਜਾਂ ਸਹਿਕਾਰੀ ਸਿੱਖਿਆ? ਤਾਂ ਬਈ ਉਹਨੂੰ ਦੇਖ ਕੇ ਸਿੱਖਦੇ ਨੇ, ਕੋਆਪਰੇਸ਼ਨ ਦੇ ਨਾਲ ਸਿੱਖਦੇ ਨੇ, ਤਾਂ ਫਿਰ ਕਿਹੜੀ ਸਿੱਖਿਆ ਬਈ ਇਹ? ਇਹ ਕੋਆਪਰੇਸ਼ਨ ਵਾਲੀ ਸਿੱਖਿਆ, ਸਹਿਕਾਰੀ ਸਿੱਖਿਆ। ਇਹਦਾ ਆਨਸਰ ਕੀ ਲਾਵਾਂਗੇ ਅਸੀਂ? ਡੀ ਆਨਸਰ ਲਾਵਾਂਗੇ। ਇੰਪੋਰਟੈਂਟ ਤੁਹਾਡੇ ਵਾਸਤੇ। ਜੇਕਰ ਇੱਕ ਵਿਦਿਆਰਥੀ ਵਿੱਚ ਇਤਿਹਾਸ ਦੀ ਸਮਝ ਦਾ ਵਿਕਾਸ ਹੋ ਰਿਹਾ ਹੈ ਤਾਂ ਉਸ ਨੂੰ ਕੰਮ ਕਰਨਾ ਚਾਹੀਦਾ ਹੈ। ਕੀ ਕਰਨਾ ਚਾਹੀਦਾ ਉਹਨੂੰ? ਘਟਨਾ ਦੇ ਕਾਰਨ ਤੇ ਪ੍ਰਭਾਵ ਲੱਭਣ ਦਾ ਕੰਮ ਕਰਨਾ ਚਾਹੀਦਾ ਵੀ ਭਾਈ ਘਟਨਾ ਕੀ ਸੀ, ਇਹਦਾ ਕਾਰਨ ਕੀ ਸੀ, ਇਹਦਾ ਪ੍ਰਭਾਵ ਕੀ ਹੈ ਨਾ। ਨਿਰੰਤਰਤਾ ਅਤੇ ਪਰਿਵਰਤਨ ਦੇ ਤੱਤਾਂ ਤੇ ਸੰਦਰਭ ਦੀ ਸਾਦਗੀ ਹੈ ਨਾ, ਇਹਨਾਂ ਦੀ ਤਰਜਮਾਨੀ ਦੱਸਣਾ, ਤੇ ਸਾਰੇ ਆਨਸਰ ਆਊਗਾ ਵੀ ਇਹਦਾ, ਠੀਕ ਹੈ। ਏ ਬੀ ਸੀ ਦਾ ਆਨਸਰ ਲਾਵਾਂਗੇ, ਡੀ ਤਾਂ ਨਹੀਂ ਹੈਗਾ ਨਾ। ਪ੍ਰਭਾਵ ਕਾਰਨ, ਸੰਦਰਭ ਸਾਦਗੀ, ਤਰਜਮਾਨੀ ਦਾ ਵਸਤੂ ਨਾ, ਤਾਂ ਸਾਰੇ ਆਨਸਰ ਲਾਵਾਂਗੇ ਏ ਬੀ ਸੀ, ਨਹੀਂ ਸੌਰੀ, ਸਾਦਗੀ, ਸੰਦਰਭ ਦੀ ਸਾਦਗੀ ਨਹੀਂ ਆਊਗਾ ਬਈ ਇਹ 'ਚ, ਸਾਦਗੀ ਨਹੀਂ ਆਊਗਾ ਇਹ 'ਚ। ਸਾਦਗੀ ਤੋਂ ਆਪਾਂ ਕੀ ਕਰਾਉਣਾ ਹੈ, ਠੀਕ ਹੈ। ਤਾਂ ਇਹਦਾ ਏ ਬੀ ਤੇ ਡੀ, ਸੀ ਨਹੀਂ ਆਊਗਾ ਇਹਦਾ, ਡੀ ਲਾਵਾਂਗੇ। ਏ ਬੀ ਤੇ ਡੀ ਆਨਸਰ ਲਾਵਾਂਗੇ ਇਹਦਾ, ਸੀ ਨਹੀਂ ਆਊਗਾ ਇਹਦਾ, ਠੀਕ ਹੈ। ਓਕੇ, ਨੈਕਸਟ ਕੁਐਸਚਨ ਨੰਬਰ ਤਿੰਨ ਹੈ। ਕਹਿੰਦੇ ਇੱਕ ਬਹੁਤ ਸੱਭਿਆਚਾਰਕ ਸਮਾਜ ਦੇ ਵਿੱਚ ਚਿੰਤਨ ਮਨਨ ਕਰਨ ਵਾਲਾ ਸਮਾਜ ਵਿਗਿਆਨ ਦਾ ਅਧਿਆਪਕ ਅਜਿਹਾ ਕਰਿਕੂਲਮ ਵੇਖਣਾ ਪਸੰਦ ਕਰੇਗਾ ਜਿਹੜਾ, ਮਤਲਬ ਬਹੁਤ ਸੱਭਿਆਚਾਰ ਵੀ ਮੇਰੀ ਕਲਾਸ ਦੇ ਵਿੱਚ ਬਹੁਤ ਸੱਭਿਆਚਾਰਕ ਲੋਕ ਹੋਣ, ਮਤਲਬ ਅਲੱਗ-ਅਲੱਗ ਕੈਟਾਗਰੀਜ਼ ਤੋਂ ਲੋਕ ਹੋਣ, ਵੀ ਭਾਈ ਕੋਈ ਫਲਾਣੇ ਕਲਚਰ ਨੂੰ ਮੰਨਦਾ ਹੋਵੇ, ਫਲਾਣੇ ਧਰਮ ਨੂੰ ਮੰਨਦਾ ਹੋਵੇ, ਫਲਾਣੀ ਜਾਤੀ ਨੂੰ ਮੰਨਦਾ ਹੋਵੇ ਨਾ, ਤਾਂ ਅਜਿਹੇ ਨਾਗਰਿਕਾਂ ਦਾ ਨਿਰਮਾਣ ਕਰੇ ਜਿਨ੍ਹਾਂ ਕੋਲੇ ਆਪਣੀ ਤਾਕਤ, ਜਿਨ੍ਹਾਂ ਕੋਲ ਆਪਣੇ ਅਤੇ ਆਪਣੇ ਨਾਲ ਦੂਜਿਆਂ ਦੀ ਪਛਾਣ ਬਾਰੇ ਵੀ ਪ੍ਰਤੱਖਣ ਹੋਵੇ, ਤੁਸੀਂ ਉਹਨਾਂ ਨੂੰ ਚੰਗੀ ਤਰ੍ਹਾਂ ਜਾਣਦੇ ਹੋ। ਫਿਰਕੇ ਸਮਾਜ ਅਤੇ ਰਾਸ਼ਟਰ ਦੇ ਨਿਵੇਕਲੇ ਵਿਚਾਰਾਂ ਦਾ ਸਰਗਰਮ ਢੰਗ ਨਾਲ ਪ੍ਰਚਾਰ ਕਰੇ। ਸੰਸਾਰ ਬਾਰੇ ਅਜਿਹਾ ਨਜ਼ਰੀਆ ਤਿਆਰ ਕਰਨਾ ਜਿਹਦੇ ਬਾਰੇ ਸਵੈ ਝਾਤ ਕਰਨ ਤੇ ਬਲ ਦੇਵੇ ਅਤੇ ਨਿੱਜੀ ਕਦਰਾਂ ਕੀਮਤਾਂ ਦੇ ਨਜ਼ਰੀਏ ਨੂੰ ਮੁਖਾਵਿਤ ਹੋ ਕੇ ਪ੍ਰਚਾਰ ਕਰਨਾ ਹੈ, ਠੀਕ ਹੈ ਜੀ। ਤਾਂ ਕੀ ਕਰਨਾ ਚਾਹੀਦਾ ਬਈ ਇੱਕ ਚੰਗੇ ਟੀਚਰ ਨੂੰ ਕੀ ਕਰਨਾ ਚਾਹੀਦਾ ਦੱਸੋ? ਹਾਂਜੀ, ਅਜਿਹੇ ਨਾਗਰਿਕਾਂ ਦਾ ਨਿਰਮਾਣ ਕਰੇ ਜਿਸ ਬਾਰੇ ਆਪਣੀ ਅਤੇ ਦੂਸਰਿਆਂ ਦੇ ਨਾਲ ਪਛਾਣ ਬਾਰੇ ਵੀ ਪ੍ਰਤੱਖਣ ਹੋਵੇ। ਫਿਰਕੇ ਸਮਾਜ ਦੇ ਰਾਸ਼ਟਰ ਦੇ ਨਿਵੇਕਲੇ ਵਿਚਾਰਾਂ ਦਾ ਸਰਗਰਮ ਢੰਗ ਨਾਲ ਪ੍ਰਚਾਰ ਕਰੇ, ਠੀਕ ਹੈ ਜੀ। ਇਹਦਾ ਆਨਸਰ ਅਸੀਂ ਇਹ ਲਾਵਾਂਗੇ ਭਾਈ ਅਜਿਹੇ ਨਾਗਰਿਕਾਂ ਦਾ ਨਿਰਮਾਣ ਕਰਨਾ। ਟੀਚਰ ਬੜਾ ਕੁਝ ਕਰ ਸਕਦਾ ਬਈ, ਠੀਕ ਹੈ। ਜੇ ਟੀਚਰ ਚਾਹੇ ਨਾ ਤਾਂ ਤੁਹਾਨੂੰ ਧਰਨਿਆਂ ਦੇ ਉੱਪਰ ਵੀ ਲੈ ਕੇ ਜਾ ਸਕਦਾ ਹੈਗਾ।
ਹਾਂ ਭਾਈ, ਤੁਸੀਂ ਦੇਖਿਆ ਹੋਊਗਾ ਤਾਂ ਜੇ ਮੈਂ ਗਿਆ ਹੋਊਂਗਾ ਤਾਂ ਉੱਥੇ ਹੋਊਂਗਾ ਮੈਂ, ਠੀਕ ਹੈ। ਜੇ ਤੁਸੀਂ ਆਏ ਹੋਵੋਗੇ ਤਾਂ ਮੈਨੂੰ ਜ਼ਰੂਰ ਦੇਖਿਆ ਹੋਊਗਾ। ਹੂੰ ਇਹਨਾਂ ਵਿੱਚੋਂ ਕਿਹੜਾ ਸਮਾਜ ਵਿਗਿਆਨ ਦੇ ਸਕੋਲਸਟਿਕ ਖੇਤਰ ਦੇ ਨਿਰਮਾਣਾਤਮਕ ਮੁਲਾਂਕਣ ਦਾ ਸੰਦ ਨਹੀਂ ਹੈ? ਠੀਕ ਹੈ, ਤਾਂ ਵਾਰਤਾਲਾਪ ਦਾ ਕੌਸ਼ਲ ਹੈ, ਬਹੁ ਚੋਣਵੇਂ ਪ੍ਰਸ਼ਨ ਨੇ, ਪ੍ਰੋਜੈਕਟ ਹੈ ਜੀ, ਮੌਖਿਕ ਪ੍ਰਸ਼ਨ ਨੇ ਕਿਹੜੇ ਨਾ, ਤਾਂ ਇਹ 'ਚੋਂ ਮੌਖਿਕ ਪ੍ਰਸ਼ਨ ਨਹੀਂ ਆਉਂਦਾ ਬਈ, ਠੀਕ ਹੈ। ਅੱਛਾ, ਮਿਲੇ ਸੀਗੇ, ਠੀਕ ਹੈ। ਤੁਹਾਡਾ ਕੁਐਸਚਨ ਮੈਨੂੰ ਥੋੜ੍ਹਾ ਡਾਊਟਫੁਲ ਲੱਗਿਆ। ਸਰ, ਤੁਸੀਂ ਕੱਲ੍ਹ ਧਰਨੇ ਵਿੱਚ ਗਏ ਸੀ? ਮੈਨੂੰ ਐਸੀ ਕੁਐਸਚਨ ਮਾਰਕ ਹੈ ਇਹ, ਠੀਕ ਹੈ। ਤੇ ਹਾਂ ਭਾਈ, ਮੈਂ ਜੇ ਗਿਆ ਸੀ ਤਾਂ ਦਿਖਿਆ ਹੋਊਗਾ ਸਭ ਨੂੰ, ਹੈ ਨਾ? ਗਏ ਸੀ ਬਈ, ਹੈ ਨਾ? ਹਾਂ, ਮੈਂ ਤੁਹਾਨੂੰ ਕਿਹਾ ਸੀ ਆਵਾਂਗੇ, ਠੀਕ ਹੈ, ਤੇ ਆਏ ਸੀ ਬਈ, ਬੱਚੇ ਵੀ ਆਏ ਸੀ ਕਾਫੀ ਵੱਡੀ ਸੰਖਿਆ 'ਚ ਆਪਣੇ। ਚਲੋ, ਤੇ ਇਹ ਕੁਐਸਚਨ ਹੋ ਗਏ ਲੰਬੇ ਸਾਡੇ ਥੋੜ੍ਹਾ ਜਿਹਾ, ਤੇ ਇਹਨੂੰ ਆਪਾਂ ਪੈਂਡਿੰਗ ਕਰਦੇ ਹਾਂ ਕੁਐਸਚਨ ਨੂੰ ਬਈ, ਠੀਕ ਹੈ, ਤੇ ਕਿਉਂਕਿ ਆਪਣੀ ਕਲਾਸ ਵੀ ਹੈਗੀ ਹੈ, ਤੇ ਇਹਨੂੰ ਆਪਾਂ ਕਰਾਂਗੇ ਨੈਕਸਟ ਸੈਸ਼ਨ ਦੇ ਵਿੱਚ, ਅਲੱਗ ਤੋਂ ਪੈਡਾਗੋਗੀ ਸੈਸ਼ਨ ਦੇ ਵਿੱਚ ਬਈ, ਠੀਕ ਹੈ। ਓਕੇ, ਚਲੋ, ਤਾਂ ਇਹ ਤੁਹਾਡੀ ਅੱਜ ਦੀ ਕਲਾਸ। PSTET ਦਾ ਸਾਡਾ ਆਫਰ ਕੱਲ੍ਹ ਤੋਂ ਅਸੀਂ ਦੇਣ ਜਾ ਰਹੇ ਹਾਂ ਬਈ, ਤੁਸੀਂ ਉਹਨੂੰ ਜੁਆਇਨ ਕਰ ਸਕਦੇ ਹੋ। ਮਾਸਟਰ ਕੇਡਰ ਦੀ ਤੇ ਲੈਕਚਰਰ ਦੀ ਟੈਸਟ ਸੀਰੀਜ਼, ਇਹ ਤੁਹਾਨੂੰ ਸਿਰਫ ਛੇ ਸੌ ਨੜਿਨਵੇਂ ਰੁਪਏ ਤੇ ਚਾਰ ਸੌ ਨੜਿਨਵੇਂ ਰੁਪਏ ਦਾ। ਇਹ ਤੁਸੀਂ ਇਹ ਨਾ ਸਮਝੋ, ਇਹਦੇ ਉੱਪਰ ਸਾਡੀ ਗਿਆਰਾਂ ਬੰਦਿਆਂ ਦੀ ਟੀਮ ਲੱਗੀ ਹੋਈ ਹੈ ਕੰਮ ਕਰਨ ਵਾਸਤੇ, ਗਿਆਰਾਂ ਬੰਦੇ ਇਕੱਲੇ ਟੈਸਟ ਸੀਰੀਜ਼ ਨੂੰ ਤਿਆਰ ਕਰਨ ਵਾਸਤੇ। ਬਹੁਤ ਔਖਾ, ਸਭ ਤੋਂ ਔਖਾ ਕੰਮ ਸਾਨੂੰ ਹੁਣ ਤੱਕ ਦਾ ਇਹੀ ਲੱਗਿਆ। ਪੜ੍ਹਾਉਣਾ ਹਜੇ ਸੌਖਾ ਲੱਗਦਾ ਹੈਗਾ, ਟੈਸਟ ਸੀਰੀਜ਼ ਤਿਆਰ ਕਰਨੀ ਬਹੁਤ ਔਖੀ ਲੱਗ ਰਹੀ ਹੈ, ਠੀਕ ਹੈ। ਤਾਂ ਇਹ ਤੁਹਾਡੇ ਵਾਸਤੇ ਅਸੀਂ ਤਿਆਰ ਕਰ ਰਹੇ ਹਾਂ ਬਈ, ਠੀਕ ਹੈ। ਪੰਜਾਬ ਦੀ ਪਹਿਲੀ ਵਿਸ਼ਾਲ ਟੈਸਟ ਸੀਰੀਜ਼ ਤੇ ਇੰਡੀਆ ਦੀ ਨੰਬਰ ਵਨ ਬੁੱਕ ਜਿਹੜੀ ਤੁਹਾਨੂੰ ਅਸੀਂ ਦੇ ਰਹੇ ਹਾਂ, ਹਿਸਟਰੀ ਦੀ ਇੱਕ ਸਿੰਗਲ ਸਬਜੈਕਟ ਦੀ ਸਭ ਤੋਂ ਵੱਡੀ ਬੁੱਕ ਹੈ ਪੰਜਾਬ ਇੰਡੀਆ ਦੀ, ਪੰਜਾਬ ਦੀ ਨਹੀਂ ਇੰਡੀਆ ਦੀ। ਤਾਂ ਤੁਸੀਂ ਇਹਨੂੰ ਪਰਚੇਸ ਕਰ ਸਕਦੇ ਹੋ। I hope ਕਿ ਤੁਹਾਨੂੰ ਚੰਗਾ ਲੱਗਿਆ ਹੋਊਗਾ, ਠੀਕ ਹੈ। Thank you very much, ਤੇ ਮਿਲਦੇ ਹਾਂ ਇੱਕ ਨਵੇਂ ਸੈਸ਼ਨ ਦੇ ਨਾਲ। ਅੱਜ ਅਸੀਂ ਕਰਾਂਗੇ ਤੁਹਾਡਾ ਨੌ ਵਾਲੀ ਕਲਾਸ ਦੇ ਵਿੱਚ ਇਕਤਾਲੀ ਸੌ ਇਕਾਹਠ ਦਾ ਪੇਪਰ, ਠੀਕ ਹੈ। ਤੇ ਦੇਖਾਂਗੇ ਇਕਤਾਲੀ ਸੌ ਇਕਾਹਠ ਦੇ ਪੇਪਰ ਦੇ ਵਿੱਚ ਕਿਸ ਲੈਵਲ ਦੇ ਕੁਐਸਚਨ ਆਏ ਨੇ। ਤੁਹਾਨੂੰ ਉਹ ਪੇਪਰ ਬੜਾ ਔਖਾ ਲੱਗਿਆ, ਠੀਕ ਹੈ, ਪਰ ਮੈਨੂੰ ਬੜਾ ਪੇਪਰ ਵਧੀਆ ਲੱਗਿਆ ਸੀ ਉਹ, ਠੀਕ ਹੈ। ਤੇ ਇੱਕ ਲੈਵਲ ਦਾ ਪੇਪਰ ਸੀਗਾ। ਮੈਂ ਤਾਂ ਹੁਣ ਚਲੋ ਮੈਂ ਜੇ ਤੁਹਾਨੂੰ ਇਹ ਕਹਿੰਦਾ ਭਾਈ ਵੀ ਪੇਪਰ ਇਸੇ ਲੈਵਲ ਦਾ ਆਵੇ, ਫਿਰ ਤੁਸੀਂ ਕਹੋਗੇ ਯਾਰ ਹੈ ਨਾ, ਪਰ ਉਹ 'ਚ ਗੱਲ ਇਹ ਹੈ ਵੀ ਭਾਈ ਮੈਰਿਟ ਵੀ ਤਾਂ ਘੱਟ ਜਾਂਦੀ ਹੈ, ਤੇ ਉਹਦੇ ਵਿੱਚ ਬੱਚੇ ਵੀ ਤਾਂ ਉਹੀ ਆਉਂਦੇ ਨੇ ਜਿਨ੍ਹਾਂ ਨੇ ਪੜ੍ਹਿਆ ਹੁੰਦਾ ਜਾਂ ਤਿਆਰੀ ਕਰੀ ਹੁੰਦੀ ਹੈ, ਠੀਕ ਹੈ। ਤੇ ਇਸ ਕਰਕੇ ਕੋਈ ਘਬਰਾਉਣ ਦੀ ਲੋੜ ਨਹੀਂ ਹੈਗੀ। ਤਾਂ ਮਿਲਦੇ ਹਾਂ ਫਿਰ, ਆਪਾਂ ਕਰਾਂਗੇ ਗੱਲ ਉਹਦੇ। ਅੱਜ ਅਸੀਂ ਇਹਨੂੰ ਦੋ ਪਾਰਟ 'ਚ ਵੰਡ ਕੇ ਕਰਾਂਗੇ, ਸਾਰੇ ਕੁਐਸਚਨ ਇੱਕ ਵਾਰ 'ਚ ਨਹੀਂ ਕਰਦੇ ਹੈਗੇ ਇਕਤਾਲੀ ਸੌ ਇਕਾਹਠ ਦੇ। ਇਸ ਕਰਕੇ ਮੈਂ ਦੋ ਪਾਰਟ ਬਣਾਏ ਨੇ ਉਹਦੇ। ਥੋੜ੍ਹਾ ਜਿਹਾ ਆਪਾਂ ਉਹਦੇ ਉੱਪਰ ਗੱਲਬਾਤ ਵੀ ਕਰਾਂਗੇ, ਆਪਾਂ ਦੇਖਾਂਗੇ ਵੀ ਹਾਂ ਵੀ ਇਹ ਕੁਐਸਚਨ ਆਇਆ ਤਾਂ ਆਇਆ ਕਿੱਥੋਂ, ਕਿਉਂ ਆਇਆ, ਕਿਵੇਂ ਆਇਆ ਨਾ, ਇਹ ਸਾਰੇ ਬਾਰੇ ਆਪਾਂ ਗੱਲ ਕਰਾਂਗੇ। Thank you very much ਜੀ।